ਤੁਹਾਡਾ ਮਨਪਸੰਦੀਦਾ ਸ਼ੋਅ ਸੱਥ ਲੈ ਕੇ ਹਾਜ਼ਰ ਹਾਂ।
ਰੋਟੀ ਖਾਓ ਤੇ ਮੱਝਾਂ ਲੈ ਕੇ ਜਾਓ ਤੇ ਉੱਥੇ ਮੱਝਾਂ ਚਾਰ ਕੇ ਸ਼ਾਮ ਨੂੰ ਘਰ ਆ ਜਾਓ।
ਇੱਕ ਲਾਈਨ ਬੰਗਾਲੀ ਦੀ ਕੋਈ ਬੋਲ ਕੇ ਦਿਖਾਓ ਜੀ।
ਉਹ ਆਪਾਂ ਕਹਿੰਦੇ ਪੰਜਾਬੀ 'ਚ ਪਿਆਰ ਕਰਨਾ, ਉਹ ਕਹਿੰਦੇ ਹਮ ਦਵਾਲੋ।
ਅਸੀਂ ਕਿਹਾ ਵੀ ਰਿਸ਼ਤੇਦਾਰੀ ਚ ਆਏ ਆ, ਇੱਥੇ ਵੀ ਆ ਕੇ ਫਸ ਗਏ। ਆਪਾਂ ਫਿਰ ਉਹਦੇ ਬਜਰੀਆਂ ਇਕੱਠੀ ਕਰੀ ਬਰੀਕ ਬਰੀਕ ਨਾਲ ਕੇ ਵਿੱਚ ਪਾ ਦੀ, ਸਾਰੇ ਭਰ ਦਿਆ ਉਹ।
ਇਹਦੀ ਸਹੇਲੀ ਬਾਰੇ ਦੱਸ।
ਇਹਦੀ ਵੀ ਹੈਗੀ ਹੈ ਜੀ, ਏਦਾਂ ਹੋ ਹੀ ਨਹੀਂ ਸਕਦਾ ਵੀ ਇਹਦੀ ਨਾ ਹੋਵੇ ਜੀ।
ਮੈਨੂੰ ਪਤਾ, ਮੈਂ ਤੈਨੂੰ ਕਹੀ ਜਾਂਦੀ ਮੇਰੀ ਮੁਲਾਕਾਤ ਕਰਾ।
ਉਹਦਾ ਆਪ ਲੱਭੀ ਬੈਠਾ ਕੁੜੀ।
ਬਾਹਰ ਕਾਲਜਾਂ ਮਾ ਜਹਾ ਬਾਈ।
ਹੁਣ ਬੱਚਿਆਂ ਨੂੰ ਕੰਮ ਨਹੀਂ ਜੀ। ਸਾਨੂੰ ਤਾਂ ਜਦੋਂ ਅਸੀਂ ਸਕੂਲ ਚ ਆਉਣਾ, ਝੋਲਾ ਬਾਅਦ ਚ ਰੱਖਣਾ, ਪਹਿਲਾਂ ਮੱਝਾਂ ਖੋਲ੍ਹ ਲਓ ਜੀ।
ਹੁਣ ਜਦੋਂ ਸਾਨੂੰ ਸਾਈਕਲ ਮਿਲਿਆ, ਅਸੀਂ ਤਾਂ ਇਹ ਸਮਝਦੇ ਸੀ ਸਾਨੂੰ ਹਵਾਈ ਜਹਾਜ਼ ਮਿਲ ਗਿਆ ਜੀ।
ਕੀ ਸ਼ਰਾਰਤਾਂ ਸ਼ਰੂਰਤਾਂ ਕਰਦਾ ਪੂਰੀਆਂ?
ਨਾ ਜੀ।
ਇੰਨਾ ਸਾਊ ਤਾਂ ਤੂੰ ਲੱਗਦਾ ਨਹੀਂ ਸ਼ਕਲੋਂ।
ਨਾ ਜੀ।
ਤੇ ਫਿਰ ਜੰਨ ਕਾਹਦੇ ਤੇ ਗਈ ਸੀ ਤੁਹਾਡੀ?
ਜੰਨ ਤਾਂ ਟਰਾਲੀਆਂ 'ਚ ਤੇ ਮੁੰਡੇ ਜਿਹੜੇ ਪਿੰਡ ਦੇ ਗਏ ਤੇ ਦਾਰੂ ਪੀ ਕੇ ਰੂੜੀਆਂ 'ਚ ਰੁਲਦੇ ਫਿਰਦੇ, ਉਹਨਾਂ ਟਰਾਲੀਆਂ ਦੇ ਵਿੱਚ ਪਾ ਕੇ ਲਏ।
ਉਹਨਾਂ ਟਾਈਮ ਤਾਂ 10 ਬਹੁਤ ਹੁੰਦੀ ਹੈ, ਜੋਬ ਜੂਬ ਨਹੀਂ ਦੇਖੀ ਫਿਰ?
ਜੋਬ ਮਿਲੀ ਨਹੀਂ ਜੀ, ਟਰਾਈ ਤਾਂ ਬਹੁਤ ਕਰੀ ਹੈ।
ਮੈਂ ਚੌਂਕੀਦਾਰਾ ਕਰ ਰਿਹਾ ਸਰਕਾਰੀ ਪਿੰਡ ਦਾ।
ਹੈਲੋ, ਜਾਗਦੇ ਰਹੋ ਜੀ।
ਬੜਕ ਆਈ ਨਹੀਂ।
ਬੜਕ ਹੈ ਨਹੀਂ, ਗਲਾ ਖਰਾਬ ਹੋ ਰਿਹਾ ਸਰ।
ਫਿਰ ਛਿੱਤਰ ਛਿੱਤਰ ਪੈਂਦੇ ਪੂਰੇ?
ਹਾਂਜੀ, ਪੂਰੇ ਛਿੱਤਰ ਜੀ, ਬਾਪੂ ਤੋਂ ਹੀ ਪੈਂਦੇ ਆ ਜੀ।
ਬਾਪੂ ਜੀ ਉਹਨੇ ਬੈਠੇ ਰਿਸ਼ਤੇ ਦੀ ਗੱਲ ਕਰ ਲੈਂਦੇ।
ਜੁੱਤੀ ਵੀ ਪਾਈ ਵੀ ਹੈ ਜੀ ਬਾਪੂ ਕੇ। ਇਹ ਤਾਂ ਜੀ ਜ਼ਮੀਨ ਕੀ ਵੰਡ ਵੀ ਨਹੀਂ ਹੋਈ, ਬਾਪੂ ਨੇ ਏਦਾਂ ਹੀ ਬੇਦਖਲ ਕਰ ਦੇਣਾ ਜੀ।
ਨੋਟ ਛਾਪਦੇ ਹੋ?
ਨਹੀਂ ਨਹੀਂ, ਨੋਟ ਤਾਂ ਕਿਹੜਾ ਆਪਣੇ।
ਸਾਰੇ ਦਰਸ਼ਕ ਨੂੰ ਬੋਲ ਦਿਓ, ਸਤਿ ਸ਼੍ਰੀ ਅਕਾਲ ਬੋਲ ਦਿਓ।
ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸੱਥ ਪਿੰਡ ਜੰਗਪੁਰਾ ਵਿਖੇ। ਜੰਗਪੁਰਾ ਪਿੰਡ ਚੰਡੀਗੜ੍ਹ ਤੋਂ ਜਦੋਂ ਰਾਜਪੁਰ ਨੂੰ ਜਾਂਦੇ ਆ, ਰਾਹ ਦੇ ਵਿੱਚ ਰੋਡ ਤੇ ਆਉਂਦਾ। ਉੱਥੇ ਦੇ ਬਜ਼ੁਰਗਾਂ ਨਾਲ, ਬੀਬੀਆਂ ਨਾਲ, ਭਰਾਵਾਂ ਨਾਲ, ਭੈਣਾਂ ਨਾਲ ਗੱਲਬਾਤ ਕਰਦੇ ਆ। ਆਓ ਚੱਲਦੇ ਆ, ਉਹਨਾਂ ਨਾਲ ਗੱਲਾਂ ਬਾਤਾਂ ਕਰੀਏ, ਸਾਂਝ ਪਾਈਏ, ਫਿਰ ਤੋਂ ਜਵਾਨੀ ਦੀਆਂ ਯਾਦਾਂ ਤਾਜ਼ੀਆਂ ਕਰੀਏ। ਆਜੋ। ਬਾਈ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਬਾਈ ਜੀ ਕੀ ਹਾਲ ਚਾਲ ਹੈ ਜੀ?
ਬਸ ਠੀਕ ਹੈ, ਵਧੀਆ ਵਧੀਆ।
ਬਾਈ ਜੀ ਕੀ ਕਰਦੇ ਰਹੇ ਹੋ?
ਮੈਂ ਵੈਸੇ ਬੈਂਕ 'ਚ ਲੱਗਿਆ ਜੀ ਆਪਣੇ PNB 'ਚ।
ਜੀ। PNB ਜੀ। ਪਿੰਡ 'ਚ ਬਾਬਾ ਜੀ ਬਦਲਾਅ ਕੀ ਦੇਖਿਆ?
ਨਹੀਂ, ਬਹੁਤ ਬਹੁਤ ਤਰੱਕੀ ਵੈਸੇ ਪਿੰਡ ਦੀ, ਬਹੁਤ ਤਰੱਕੀ ਹੈ। ਸਾਡਾ ਭਾਈਚਾਰਾ ਹੈਗਾ ਬਹੁਤ ਬਹੁਤ ਵਧੀਆ ਹੈਗੇ ਜੀ।
ਬਚਪਨ ਦੇ ਸਾਥੀ ਹੁਣ ਵੀ ਹੈਗੇ ਨੇ ਆਪਣੇ?
ਹਾਂ ਹੈਗੇ, ਸਾਰੇ ਹੈਗੇ ਜੀ ਵਿੱਚ
ਠੀਕ ਹੈ ਜੀ। ਉਹਨਾਂ ਦੀ ਕੋਈ ਸ਼ਰਾਰਤਾਂ ਸ਼ਰੂਰਤਾਂ?
ਨਹੀਂ, ਸ਼ਰਾਰਤਾਂ ਤਾਂ ਛੋਟੇ ਹੁੰਦੇ ਕਰਦੇ ਸੀਗੇ ਸਾਰੇ।
ਕਿਹੜੀ ਕਿਹੜੀ ਸ਼ਰਾਰਤਾਂ? ਚਲੋ ਇਹ ਦੱਸੋ ਸਾਨੂੰ, ਕਿਹੜੀ ਸ਼ਰਾਰਤਾਂ ਕਰਦੇ ਹੁੰਦੇ ਛੋਟੇ ਹੁੰਦੇ ਤੁਸੀਂ? ਅੱਜ ਕੱਲ੍ਹ ਤਾਂ ਸ਼ਰਾਰਤਾਂ ਰਹੀਆਂ ਨਹੀਂ, ਅੱਜ ਕੱਲ੍ਹ ਤਾਂ ਮੋਬਾਈਲ ਆ ਗਏ। ਤੁਹਾਡੇ ਵੇਲੇ ਤੇ ਕਿਹੜੀ ਸ਼ਰਾਰਤਾਂ ਹੁੰਦੀਆਂ ਸੀ?
ਆਹ ਤਾਂ ਹੈ ਹੀ। ਸਾਰਾ ਖੇਲਦੇ ਸੀਗੇ, ਜਿੱਦਾਂ ਗੁੱਲੀ ਡੰਡਾ ਹੋ ਗਿਆ, ਹੋਰ ਸਾਰਾ ਦਿਨ ਗੇਮਾਂ ਸੀਗੀਆਂ। ਹੁਣ ਲੱਗ ਜਿਹੜੇ ਹੁਣ ਲੱਗੇ ਲੱਗ ਹੋ ਗਈ ਸਾਰੇ ਕੁਝ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਕੀ ਨਾਮ ਹੈ ਜੀ?
ਮਨਦੀਪ ਸਿੰਘ ਜੀ।
ਮਨਦੀਪ ਸਿੰਘ ਜੀ। ਮਨਦੀਪ ਜੀ ਕੀ ਕਰਦੇ ਹੋ ਤੁਸੀਂ?
ਮੈਂ ਖੇਤੀਬਾੜੀ।
ਖੇਤੀਬਾੜੀ ਕਰਦੇ ਹੋ। ਬਾਈ ਕਿੰਨਾ ਪੜ੍ਹੇ ਹੋ?
ਮੈਂ ਪਲੱਸ 2 ਕੀਤੀ।
ਪਲੱਸ 2। ਉਸ ਤੋਂ ਬਾਅਦ ਕਿਉਂ ਨਹੀਂ ਪੜ੍ਹਾਈ ਕੀਤੀ?
ਵੈਸੇ ਨਹੀਂ, ਪੜ੍ਹਾਈ 'ਚ ਇੰਨਾ ਮਨ ਨਹੀਂ ਸੀ।
ਮਨ ਕਾਹਦੇ 'ਚ ਸੀਗਾ?
ਮਨ ਤਾਂ ਉਸ ਟਾਈਮ 'ਚ ਬਚਪਨ ਤੁਹਾਨੂੰ ਪਤਾ ਖੇਲਣ ਕੁੱਦਣ 'ਚ ਸ਼ਰਾਰਤਾਂ ਕਰਨ 'ਚ ਹੁੰਦਾ।
ਜੀ। ਜੀ। ਕਿੰਨਾ ਬਾਈ, ਕਿੰਨੀ ਪੜ੍ਹਾਈ ਕੀਤੀ?
ਮੈਂ ਪੰਜ ਛੇ ਪੜ੍ਹਿਆ ਬਾਈ।
ਪੰਜ ਛੇ ਪੜ੍ਹੇ, ਉਦੋਂ ਬਾਅਦ?
ਬਸ ਜੀ ਵਿਹਲਾ ਜੀ, ਇਸ ਤੋਂ ਬਾਅਦ ਉਰੀ ਲੱਗੇ ਹੋਏ ਜੀ।
ਠੀਕ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਬਹੁਤ ਵਧੀਆ।
ਹੋਰ ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ, ਕਿਰਪਾ ਉੱਪਰ ਵਾਲੇ ਦੀ।
ਸਹੀ। ਬਾਬਾ ਜੀ, ਪਿੰਡ ਜੰਗਪੁਰੇ ਦਾ ਨਾਮ ਜੰਗਪੁਰਾ ਕਿਵੇਂ ਪਿਆ?
ਇਹ ਜੰਗਪੁਰਾ ਉਰਫ ਗੋਬਿੰਦਪੁਰਾ ਦੋ ਨਾਂ ਹੈ ਜਿਸ ਪਿੰਡ ਦੇ।
ਜੀ।
ਹਾਂ ਜੀ, ਸਾਡੇ ਇੱਕ ਇੱਥੇ ਪਿੰਡ ਦੇ ਬਜ਼ੁਰਗ ਸੀਗੇ ਉਹਨਾਂ ਦਾ ਨਾਂ ਜੰਗ ਸਿੰਘ ਸੀਗਾ।
ਜੀ। ਠੀਕ ਹੈ ਜੀ।
ਉਹਨਾਂ ਦੇ ਨਾਂ ਤੇ ਪਿੰਡ ਵਸਿਆ ਵਾ।
ਠੀਕ ਹੈ ਜੀ।
ਹਾਂ ਜੀ, ਬਸ ਉਹ ਤੋਂ ਬਾਅਦ ਫਿਰ ਇਹ ਜੰਗਪੁਰਾ ਹੀ ਹੋ ਗਿਆ ਹੈ।
ਠੀਕ ਹੈ ਜੀ।
ਜੰਗਪੁਰਾ ਉਰਫ ਗੋਬਿੰਦਪੁਰਾ, ਇਹਦੇ ਦੋ ਨਾਂ ਵੱਜਦੇ ਆ। ਇਹ ਪਿੰਡ ਬਨੂੜ ਸ਼ਹਿਰ ਤੋਂ ਆ ਕੇ ਵਸਿਆ ਵਾ ਇੱਥੇ। ਬਾਈ ਕੰਮ ਹੁੰਦਾ ਸੀ।
ਬਾਬਾ ਜੀ, ਫਿਰ ਤੁਸੀਂ ਦੋਨੇ ਇਕੱਠੇ ਬੈਠੇ ਹੋ, ਤੁਸੀਂ ਦੋਨੇ ਜਣੇ ਆਪਣੀ ਜਵਾਨੀ ਦੀਆਂ ਯਾਦਾਂ, ਬਚਪਨ ਦੀਆਂ ਯਾਦਾਂ ਉਹ ਸਾਂਝੀਆਂ ਕਰੋ।
ਬਾਈ ਯਾਦਾਂ ਤਾਂ ਸਾਡੀ ਮੱਝਾਂ ਚਾਰ ਕੇ ਨਿਕਲ ਗਿਆ। ਉਸ ਤੋਂ ਬਾਅਦ ਜਵਾਨ ਹੋਏ ਤੇ ਫੈਕਟਰੀ ਲੱਗ ਗਏ। ਜਦੋਂ 20 ਸਾਲ ਦੀ ਉਮਰ ਹੋਈ ਹੈ ਸਾਡੀ, 19 ਦੀ, ਜਦ ਇਹ ਸਾਡੀ ਨਵੀਂ ਨਵੀਂ ਕੰਪਨੀ ਖੁੱਲੀ ਸੀ ਰਾਜਪੁਰੇ, ਹਿੰਦੁਸਤਾਨ ਲੀਵਰ।
ਅੱਛਾ ਜੀ। ਠੀਕ ਹੈ ਜੀ। ਜੀ। ਜੀ।
ਤੇ ਚਲੋ ਸਾਡੇ ਇੱਕ ਪਿੰਡ ਦਾ ਸੀ ਮੇਨ ਬੰਦਾ ਸਰਦਾਰ ਅਵਤਾਰ ਸਿੰਘ, ਉੱਥੇ ਸੀਗਾ ਉਸ ਟਾਈਮ ਕਲਰਕ।
ਜੀ। ਜੀ। ਜੀ।
ਤੇ ਉਹਦੇ ਆਪਣੇ ਪੰਜਾਬ ਦੇ ਆਪਣੇ ਇਲਾਕੇ ਦੇ ਜਿਤਨੇ ਵੀ ਮੁੰਡੇ ਸੀ ਵਿਹਲੇ, ਵੀ ਉਹ ਕੋਈ ਕੰਮ ਨਹੀਂ ਕਰਦਾ ਸੀ, ਉੱਥੇ ਆ ਜਾਓ।
ਜੀ। ਜੀ। ਜੀ ਜੀ।
ਸਾਡੀ ਉਹਦੀ ਕਿਰਪਾ ਨਾਲ ਹੀ ਅਸੀਂ 40 ਸਾਲ ਨੌਕਰੀ ਕਰ ਗਏ ਹਾਂ। ਮਤਲਬ
ਬਾਬਾ ਜੀ, ਦੇਖੋ ਤੁਸੀਂ ਜਵਾਨੀ ਦੇ ਇਕੱਠੇ ਹੋ, ਠੀਕ ਹੈ, ਬਚਪਨ ਦੇ ਵੀ ਤੁਸੀਂ ਕਹਿੰਦੇ ਇਕੱਠੇ ਹੋ, ਤੁਹਾਡੇ ਦੋਨਾਂ 'ਚ ਸ਼ਰਾਰਤੀ ਕੌਣ ਸੀ?
ਹਾਂਜੀ ਹਾਂਜੀ, ਸ਼ਰਾਰਤੀ ਕੋਈ ਨਹੀਂ ਸੀ, ਬਸ ਸਾਈਕਲਾਂ ਤੇ ਆਉਂਦੇ ਸੀ। ਹੁਣ ਰਾਤ ਨੂੰ 11 ਵਜੇ ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਸਾਡੇ ਸਾਈਕਲ ਕਾਹਦਾ ਆਪਸ ਵਿੱਚ ਭਿੜ ਜਾਂਦੇ ਸੀ, ਕਿਉਂ 11 ਵਜੇ ਛੁੱਟੀ ਕਰਨੀ ਤੇ ਸੜਕ ਤਾਂ ਸਿੰਗਲ ਸੀ ਉਸ ਟਾਈਮ।
ਅੱਛਾ ਜੀ। ਜੀ। ਜੀ ਜੀ।
ਤੇ ਇਹ ਕਈ ਵਾਰੀ ਅਸੀਂ ਖਦਾਨਾਂ 'ਚ ਵੀ ਉਤਰ ਜਾਂਦੇ ਸਾਈਕਲ ਲੈ ਕੇ, ਕਿਉਂਕਿ ਅਸੀਂ 15 ਤਾਂ ਅਸੀਂ ਹੋ ਗਏ ਹਾਂ।
ਜੀ।
ਖਾਸਪੁਰ, ਖਲੌਰ, ਬੁੱਟਾ ਸਿੰਘ ਵਾਲਾ, ਚੰਗੇਰਾ, ਘੜਾਮਾ, ਮੈਂ ਚੰਗੇਰੇ ਤੱਕ ਦੇ ਮੁੰਡੇ ਸਾਡੇ ਨਾਲ ਇੱਥੇ ਆਉਂਦੇ ਸੀਗੇ, ਫਿਰ ਤਾਂ ਪਿੰਡਾਂ 'ਚ ਨਿਕਲ ਜਾਂਦੇ ਸੀਗੇ।
ਜੀ। ਜੀ। ਠੀਕ ਹੈ ਜੀ।
ਸੂਰਤ ਮਨੋਲੀ ਤਾਂ ਕਈ ਵਾਰੀ 20 20 25 ਇਕੱਠੇ ਹੋ ਕੇ ਆਉਣਾ ਸਾਈਕਲਾਂ ਦੇ ਰਾਤ ਨੂੰ, ਤੇ ਆਪਸੇ ਸਾਈਕਲ ਜਾਂ ਸਾਈਕਲ ਵੀ ਫਸ ਜਾਣੇ, ਕਿਉਂ ਰਾਤ ਨੂੰ ਟ੍ਰੈਫਿਕ ਤਾਂ ਕੋਈ ਹੁੰਦੀ ਨਹੀਂ ਸੀ।
ਜੀ। ਜੀ। ਬਿਲਕੁਲ।
ਸਾਨੂੰ ਮੈंने ਕਿਹਾ ਰਾਜਪੁਰੇ ਤੋਂ ਬਨੂੜ ਤੱਕ, ਇੱਥੇ ਆਪਣੇ ਪਿੰਡ ਤੱਕ ਉਸ ਟਾਈਮ ਦੂਜੀ ਟੱਟੂ ਡੇਲੇ ਗੱਡੀਆਂ ਚੱਲਦੀ ਸੀ, ਜਿਹਨਾਂ ਤੇ ਰੋੜੀ ਵੱਜਰੀ ਜਾਂਦੀ ਸੀ, ਉਹੀ ਟੱਕਰਦੇ ਸੀ।
ਜੀ। ਜੀ। ਠੀਕ ਹੈ ਜੀ।
ਸ੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਸੁਰਜੀਤ ਸਿੰਘ।
ਤੁਸੀਂ ਕੀ ਕਰਦੇ ਹੋ ਜੀ?
ਮੈਂ ਸਰਵਿਸ ਤੋਂ ਰਿਟਾਇਰ ਹੋਇਆ ਹੋਇਆ।
ਠੀਕ ਹੈ ਜੀ। ਬਾਈ ਜੀ, ਕਿੱਦਾਂ ਰਹੀ ਸਰਵਿਸ?
ਸਹੀ ਰਹੀ ਜੀ।
ਕਾਹਦੀ ਸਰਵਿਸ ਕਰਦੇ ਸੀ?
ਮੈਂ ਇਹ ਮਾਈਨਸ ਦਾ, ਅਸੀਂ ਥੱਲੇ ਖਣਿਜ ਪਦਾਰਥ ਦੇਖਦੇ ਸੀ।
ਠੀਕ ਹੈ ਜੀ। ਬਾਈ ਕੋਈ ਸਰਵਿਸ ਦੌਰਾਨ ਦੀਆਂ ਕੋਈ ਯਾਦਾਂ ਹੋਣਗੀਆਂ, ਪਿੰਡ ਦੀਆਂ ਯਾਦਾਂ ਕੋਈ ਸਾਂਝੀਆਂ ਕਰੋ ਸਾਡੇ ਨਾਲ।
ਹਾਂ, ਵੀ ਇੱਥੋਂ ਪੜ੍ਹਦੇ ਸੀ ਤਾਂ ਬਾਹਰ ਨਿਕਲ ਗਏ ਸੀ ਜਦੋਂ ਪੜ੍ਹਾਈ ਕਰਦੇ ਸੀ।
ਜੀ।
ਫਿਰ ਬਾਹਰ ਪੂਰੇ ਆਲ ਇੰਡੀਆ ਦੀ ਮੇਰੀ ਸਰਵਿਸ ਸੀ।
ਜੀ।
ਆਸਾਮ ਰਹੇ, ਲੇਹ ਲਦਾਖ ਰਹੇ, ਕੋਈ ਸਟੇਟ ਛੱਡੀ ਨਹੀਂ, ਸਾਰੇ ਪਾਸੇ ਘੁੰਮਦੇ ਰਹੇ।
ਜੀ। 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 ਉਹਨਾਂ ਸਟੇਟਾਂ ਦੀ ਕੋਈ ਯਾਦਾਂ ਦੱਸ ਦਿਓ ਕੋਈ ਵਧੀਆ, ਜਾਣੀ ਜ਼ਿੰਦਗੀ ਹਸੀਨ ਯਾਦਾਂ ਹੁੰਦੀਆਂ ਨੇ ਨਾ, ਜਿਹੜੇ ਤੁਸੀਂ ਅੱਜ ਵੀ ਤੁਹਾਨੂੰ ਜ਼ਿਹਨ ਦੇ ਵਿੱਚ ਘੁੰਮਦੇ ਰਹਿੰਦੀ ਨੇ।
ਸਾਡਾ ਹਾਂ, ਅਸੀਂ ਅਸਲ 'ਚ ਹਮੇਸ਼ਾ ਜਿੱਥੇ ਵੀ ਆਸਾਮ ਦੇ ਪਾਸੇ ਬੜੇ ਇੰਟੀਰੀਅਰ ਜੰਗਲ ਤੇ ਰਹਿੰਦੇ ਸੀ।
ਜੀ।
ਫੋਰੈਸਟ ਜੰਗਲ ਕੱਟਣਾ, ਉੱਥੇ ਆਪਣੇ ਤੰਬੂ ਲਗਾ ਕੇ ਰਹਿ ਜਾਣਾ, 2-3 ਸਾਲ ਵਾਸਤੇ ਉੱਥੇ ਰਹਿਣਾ ਜਿੱਥੇ ਸਾਡਾ ਕੰਮ ਚੱਲਦਾ ਸੀ।
ਜੀ। ਜੀ। ਜੀ।
ਉੱਥੇ ਜੰਗਲੀ ਜਾਨਵਰ ਵੀ ਸੀ, ਹਾਥੀ ਵੀ ਸੀ।
ਜੀ ਜੀ। ਕੋਈ ਇੱਕ ਯਾਦ ਹੁੰਦੀ ਹੈ ਨਾ, ਕੋਈ ਆਪਣੀ ਵਧੀਆ ਯਾਦ ਹੁੰਦੀ ਹੈ ਵੀ ਆਹ ਯਾਰ ਅੱਜ ਵੀ ਨਹੀਂ ਭੁੱਲਦੀ ਨਾ, ਇੱਕ ਕੋਈ ਗੱਲ ਹੁੰਦੀ ਹੈ ਕੋਈ, ਉਹ ਸਾਂਝੀ ਕਰਨੀ ਹੋਵੇ ਕੋਈ।
ਹਾਂ, ਬਹੁਤਾ ਲੋਕਾਂ ਦਾ ਪ੍ਰੇਮ ਸੀ ਉੱਥੇ ਦਾ, ਜਿਹੜੇ ਜਿਨ੍ਹਾਂ ਨਾਲ ਰਹੇ ਅਸੀਂ। ਲਦਾਖ 'ਚ ਰਹੇ ਹੈਗੇ, ਬੜੇ ਚੰਗੇ ਬੰਦੇ ਸੀ ਲਦਾਖੀ।
ਜੀ ਜੀ, ਠੀਕ ਹੈ। ਬਾਬਾ ਜੀ ਤੁਸੀਂ ਵੀ ਦੱਸ ਦਿਓ, ਸਰਵਿਸ ਦੌਰਾਨ ਤੁਸੀਂ ਬਹੁਤ ਘੁੰਮੇ ਹੋ।
ਸਰਵਿਸ ਦੇ ਦੌਰਾਨ ਜੀ ਅਸੀਂ ਪੂਰੇ ਇੰਡੀਆ ਘੁੰਮ ਚੁੱਕੇ ਹਾਂ ਜੀ।
ਜੀ। ਕੋਈ
ਬਾਕੀ ਹਰ ਸਟੇਟ ਦਾ ਸਾਨੂੰ ਆਇਆ ਸੀਗਾ ਵੀ ਹਰ ਸਟੇਟ ਦੇ ਬੰਦਿਆਂ ਨਾਲ ਅਸੀਂ ਚੰਗਾ ਮਤਲਬ ਕਿ ਕੋਆਪਰੇਸ਼ਨ ਕੀਤਾ ਹੈ, ਵੀ ਹਰ ਇੱਕ ਬੰਦੇ ਨਾਲ ਅਸੀਂ ਭਾਸ਼ਾ ਵੀ ਸਿੱਖੀ ਉੱਧਰ ਦੀ, ਉਹਨਾਂ ਦੇ ਗੱਲ ਚੰਗੇ ਉਹਨਾਂ ਦੇ ਰੀਤੀ ਰਿਵਾਜ ਦੇਖੀਏ ਵੀ ਕਿਹੋ ਜਿਹੇ।
ਜੀ ਜੀ, ਠੀਕ ਹੈ ਜੀ।
ਅਸੀਂ ਜ਼ਿਆਦਾਤਰ ਮੈਂ ਕਲਕੱਤੇ ਰਿਹਾ, ਮੈਂ ਕਲਕੱਤੇ 'ਬੰਗਾਲੀ ਭਾਸ਼ਾ' ਵੀ ਥੋੜ੍ਹੀ ਉੱਥੇ ਬੋਲਦੇ ਰਹੇ ਸੀ, ਸੁਣਦੇ ਵੀ ਰਹੇ ਸੀ।
ਜੀ ਜੀ, ਉਹ ਕੋਈ ਬੋਲ ਕੇ ਦਿਖਾਓ 'ਬੰਗਾਲੀ ਭਾਸ਼ਾ'।
ਉਹ ਬੋਲਦੇ ਸੀਗੇ, ਆਪਾਂ ਖੇਤ ਆਪਾਂ ਪਿੰਡ ਬੋਲਦੇ ਆ, ਉਹ ਪਿੰਡ ਨੂੰ ਬਾੜੀ ਬੋਲਦੇ ਆ ਜੀ।
ਜੀ।
ਕਿੱਥੇ ਬਾੜੀ ਚੱਲੇ ਵੀ ਉਹ ਕਿਹੜੇ ਆਪਾਂ ਕਿ ਪਿੰਡ।
ਅੱਛਾ ਜੀ। ਕੋਈ ਇੱਕ ਲਾਈਨ ਬੰਗਾਲੀ ਦੀ ਕੋਈ ਬੋਲ ਕੇ ਦਿਖਾਓ ਜੀ, ਕੋਈ ਇੱਕ ਲਾਈਨ ਬੋਲ ਕੇ ਦਿਖਾਓ।
ਹਾਂਜੀ, ਆਪਾਂ
ਟਾਈਮ ਹੋ ਗਿਆ ਇਹਨਾਂ ਨੂੰ ਬਣਾਇਆ।
ਹੈ ਜੀ।
ਕਹਿੰਦੇ ਪੰਜਾਬੀ ਪਿਆਰ ਕਰਨਾ, ਉਹ ਕਹਿੰਦੇ ਹਮ ਦਵਾਲੋ ਵੀ ਹਮਾਰ ਆਪਕਾ ਪਿਆਰ ਕਰਦੇ ਆ।
ਅੱਛਾ ਜੀ।
ਟਾਈਮ।
ਆਹ ਤੁਹਾਡਾ ਪੋਤਾ ਬੈਠਾ, ਤੁਸੀਂ ਕਿੱਦਾਂ ਦੀ ਸ਼ਰਾਰਤਾਂ ਕਰਦੇ ਸੀ, ਇਹ ਕਿੱਦਾਂ ਦੀ ਸ਼ਰਾਰਤਾਂ ਕਰਦਾ?
ਹਾਂਜੀ ਹਾਂਜੀ। ਨਹੀਂ ਦੇਖੋ ਜੀ, ਉਸ ਟਾਈਮ ਸਾਡਾ ਮਤਲਬ ਜ਼ਿਆਦਾ ਖੇਤੀਬਾੜੀ ਨਾਲ ਸੰਬੰਧ ਹੁੰਦਾ ਸੀ, ਮਤਲਬ ਬੱਚਿਆਂ ਨੂੰ ਵੀ ਕੰਮ ਲਾਉਂਦੇ ਸੀਗੇ।
ਜੀ ਜੀ
ਇਹ ਬੱਚੇ ਮਤਲਬ ਹੁਣ ਡਿਵੈਲਪਮੈਂਟ ਜ਼ਿਆਦਾ ਹੋ ਗਈ ਹੈ, ਸਾਧਨ ਜ਼ਿਆਦਾ ਹੋ ਗਏ ਹੈ, ਹੁਣ ਬੱਚਿਆਂ ਨੂੰ ਕੰਮ ਨਹੀਂ ਹੈ।
ਜੀ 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 ਜੀ
ਸਾਨੂੰ ਤਾਂ ਜਦੋਂ ਅਸੀਂ ਸਕੂਲ 'ਚ ਆਉਣਾ, ਝੋਲਾ ਬਾਅਦ 'ਚ ਰੱਖਣਾ, ਪਹਿਲਾਂ ਮੱਝਾਂ ਖੋਲ੍ਹ ਲਓ ਜੀ।
ਜੀ
ਮਤਲਬ ਜੇ ਸਵੇਰੇ ਸਕੂਲ ਜਾਣਾ
ਬੱਚਿਆਂ ਦਾ
ਜੀ,
ਜਾਂ ਇੱਧਰ ਨੂੰ ਜਾ ਕੇ ਜਾਓ ਜੀ, ਸਾਡੀ ਰੋਟੀ ਫੜਾ ਕੇ ਜਾਇਓ, ਜਾਂ 2 ਘੰਟੇ ਤੋਤੇ ਉਡਾ ਕੇ ਜਾਇਓ, ਜੋ ਮੱਕੀਆਂ ਟਾਈਮ ਹੁੰਦੇ ਸੀਗੇ।
ਬਿਲਕੁਲ। ਜੀ ਜੀ
ਮਤਲਬ ਸਾਨੂੰ ਬੀਜੀ ਹੁੰਦੇ ਸੀਗੇ। ਅੱਜ ਦੇ ਬੱਚੇ ਜਿਹੜੇ ਮਤਲਬ ਥੋੜ੍ਹੇ ਉਹ ਹੋ ਗਏ ਆ, ਫਰਕ ਬਹੁਤ ਹੈ।
ਜੀ। ਪੋਤਾ ਕਿੰਨੀ ਸ਼ਰਾਰਤਾਂ ਕਰਦਾ?
ਕਰਦਾ ਜੀ, ਜਿੰਨੀ ਕੁ ਹੁੰਦੀਆਂ ਤਾਂ ਰੱਜ ਕੇ ਕਰਦਾ।
ਫਿਰ ਹੁਣ ਦਾਦਾ ਜੀ ਕਿੰਨਾ ਪਿਆਰ ਕਰਦੇ ਹੋ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਕਰਦੇ ਆ। ਫਿਰ ਦਾਦਾ ਜੀ ਤੋਂ ਕੁੱਟ ਕੁੱਟ ਪਈ ਹੈ ਕਦੇ ਕਿ ਨਹੀਂ ਪਈ? ਸ਼ਰਾਰਤਾਂ ਕਰਦੇ ਨੇ, ਤੰਗ ਪਰੇਸ਼ਾਨ ਕਰਦੇ ਨੇ ਦਾਦੇ ਨੂੰ? ਅਸੀਂ ਤਾਂ ਬਹੁਤ ਕਰਦੇ ਨੇ ਤੰਗ ਪਰੇਸ਼ਾਨ।
ਫੌਜੀ ਹੋਰ ਆ ਗਿਆ ਨੂੰ ਵੀ ਨਾਲੇ।
ਚਲੋ ਠੀਕ ਹੈ ਜੀ।
ਪਤਾ ਕੀ ਹੈ ਜੀ, ਸਾਡੇ ਹੁੰਦੇ ਇਹ ਏਰੀਆ ਅੰਬ ਸੀਗੇ ਸਾਰੇ।
ਹਾਂਜੀ ਜੀ
ਦੁਪਹਿਰ ਨੂੰ ਸਕੂਲ ਤੋਂ ਆਉਣਾ ਗਰਮੀਆਂ ਦੇ ਦਿਨਾਂ 'ਚ, ਲੋਕੀ ਤਾਂ ਹੁਣ ਤਾਂ ਏਸੀਆਂ 'ਚ ਪੈ ਜਾਂਦੇ ਆ ਨਾ, ਅਸੀਂ ਅੰਬਾਂ ਤੇ ਉਹ ਕਹਿੰਦੇ ਸੀ ਨਾ ਪੀਲ ਪਲੰਗੜਾ ਖੇਡਦੇ ਆ ਪੁਰਾਣੇ ਪਹਿਲੇ ਟਾਈਮ 'ਚ, ਟਹਿਣਾਂ ਤੇ ਚੜ੍ਹ ਜਾਣਾ ਅੰਬਾਂ ਦੇ, ਛਾਲ ਮਾਰਨੀ, ਡੰਡਾ ਸੁੱਟਣਾ ਤੇ ਉਹਨੇ ਚੁੱਕਣ ਨਹੀਂ ਦੇਣਾ ਤੇ ਅਸੀਂ ਫੇਰ ਅੰਬ ਤੇ ਚੜ੍ਹ ਜਾਣਾ।
ਜੀ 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 ਜੀ
ਮਤਲਬ ਬਾਂਦਰ ਵਾਲੀ ਉਸ ਟਾਈਮ ਜ਼ਿੰਦਗੀ ਸੀਗੀ ਜਿਹੜੀ ਬਚਪਨ, ਜਾਂ ਬਾਂਦਰ ਟਪੂਸੀਆਂ ਮਾਰਦਾ, ਅਸੀਂ ਉਹ ਕੰਮ ਕਰੇ ਵੇ ਆ ਛੋਟੇ ਹੁੰਦੇ।
ਇਹ ਤਾਂ ਹੈ ਹੀ ਨਹੀਂ ਪਹਿਲਾਂ।
ਆਪਣੇ ਵੀ ਖੇਤ ਇੱਥੇ ਨੇੜੇ ਸੀ, ਅੰਬ
ਜਾਂ
ਜੀ, ਠੀਕ ਹੈ ਜੀ।
ਸੀ, ਇਹ ਸਾਰਾ ਏਰੀਆ ਅੰਬਾਂ ਸੀ, ਪੂਰੇ ਅੰਬ ਸੀ ਏਰੀਏ 'ਚ।
ਜੀ
ਪਹਿਲੇ ਕਿਆ ਖਿਲਾਰ ਹੁੰਦੇ, ਜਾਂ ਗੁੱਲੀ ਡੰਡਾ
ਹਾਂਜੀ ਹਾਂਜੀ
ਜਾਂ ਪੀਲ ਪਲੰਗੜਾ ਬੋਲਦੇ ਨੇ ਪੰਜਾਬੀ 'ਚ।
ਜਾਂ ਬੇਦੀਆਂ ਜਾਂ ਬੇਦੀਆਂ।
ਹਾਂਜੀ ਜੀ,
ਬਸ ਹੁਣ ਤਾਂ
ਇਹ ਤਾਂ ਨਾ ਬੇਦੀਆਂ ਨਾ ਗੁੱਲੀ ਡੰਡਾ।
ਬਿਲਕੁਲ।
ਰਿਸ਼ਤੇਦਾਰ ਇੱਕ ਘੰਟੇ ਬੱਤੇ ਆਉਂਦੇ ਵਿਆਹ 'ਚ।
ਜੀ
ਅੱਗੇ ਮੰਜੇ ਬਿਸਤਰੇ ਸਾਰੇ ਪਿੰਡ ਤੋਂ ਆਪਣੇ ਨੇੜੇ ਨੇੜੇ ਇਕੱਠੇ ਹੁੰਦੇ ਸੀ ਵੀ ਸਾਡੇ ਰਿਸ਼ਤੇਦਾਰ ਆ ਰਹੇ।
ਜੀ ਜੀ
ਹਰ ਘਰ 'ਚ ਇੱਕ ਮੰਜਾ ਬਿਸਤਰਾ ਤਿਆਰ ਰੱਖਿਆ ਹੁੰਦਾ ਸੀ ਪ੍ਰਾਹੁਣੇ ਨੂੰ ਦੇਣਾ, ਚੰਗਾ ਹੋਵੇ, ਧੋਇਆ ਹੋਵੇ ਜੀ, ਕਿਸੇ ਵਿਆਹ 'ਚ ਨਾ ਵੀ ਕਿਉਂ ਕਈ ਵਾਰੀ ਕੋਈ ਦਾਲ ਸਬਜ਼ੀਆਂ ਸਿੱਟ ਦਿੰਦਾ ਸੀ।
ਜੀ ਜੀ,
ਅੱਗੇ ਹੁਣ ਤਾਂ ਟੇਬਲ ਆ ਗਏ ਆ, ਪਹਿਲੇ ਟੇਬਲਾਂ ਕਹਿੰਦੇ ਮੰਜੇ 'ਤੇ ਬਹਿ ਕੇ ਖਾਣਾ ਖਾਂਦੇ ਹੁੰਦੇ ਸੀ, ਤੇ ਹੁਣ ਤਾਂ ਟੇਬਲਾਂ ਦਾ ਘੰਟੇ ਦਾ ਵਿਆਹ, ਅਗਲਾ ਆਪਣੀ ਮੋਟਰਸਾਈਕਲ 'ਤੇ ਜਾਂਦਾ।
ਹਾਂਜੀ ਹਾਂਜੀ, ਬਿਲਕੁਲ ਜੀ। ਜੀ
ਚਾਹ ਪੀ ਗੱਡੀ ਚ ਆਇਆ, ਚਾਹ ਪੀ, ਚੰਗਾ ਜੀ ਸਤਿ ਸ੍ਰੀ ਅਕਾਲ। ਪਤਾ ਹੀ ਨਹੀਂ ਲੱਗਦਾ ਵੀ ਤੇਰਾ ਰਿਸ਼ਤੇਦਾਰ ਭਰਾ ਤੇਰੇ ਵਿਆਹ 'ਚ ਵੜ ਰਿਹਾ ਨਹੀਂ ਵੜ ਰਿਹਾ, ਕੋਈ ਕਿਸੇ ਦੇ ਲੈਣਾ ਦੇਣਾ ਨਹੀਂ ਹੈ।
ਬਿਲਕੁਲ ਜੀ ਬਿਲਕੁਲ।
ਰਿਸ਼ਤੇਦਾਰਾਂ ਨੂੰ ਪਤਾ ਹੀ ਨਹੀਂ ਹੈ ਕਿਆ ਹੋ ਰਿਹਾ।
ਰੋਟੀ ਤਾਂ ਪਹਿਲਾਂ ਵੀ ਖਾ ਰਹੇ ਤੇ ਰੋਟੀ ਹੁਣ ਵੀ ਖਾ ਰਹੇ ਆ, ਪਰ ਪਿਆਰ ਘਟ ਗਿਆ।
ਬਿਲਕੁਲ ਜੀ
ਪਿਆਰ ਘਟ ਗਿਆ।
ਹੁਣ ਕਿਸੇ ਕੋਲ ਟਾਈਮ ਨਹੀਂ ਹੈਗਾ ਜੀ। ਹੁਣ ਉਸ ਟਾਈਮ ਸਾਡੇ ਕੋਲ ਨਾ ਕੋਈ ਸਾਈਕਲ ਸੀਗਾ ਨਾ ਮੋਟਰਸਾਈਕਲ ਸੀਗਾ, ਅਸੀਂ ਤੁਰ ਕੇ ਜਾਣਾ, ਤੁਰ ਕੇ ਜਾਣਾ ਸਕੂਲੇ। ਹੁਣ ਜਦੋਂ ਸਾਨੂੰ ਸਾਈਕਲ ਮਿਲਿਆ, ਅਸੀਂ ਤਾਂ ਇਹ ਸਮਝਦੇ ਸੀ ਸਾਨੂੰ ਹਵਾਈ ਜਹਾਜ਼ ਮਿਲ ਗਿਆ ਜੀ।
ਬਿਲਕੁਲ।
ਮੈਂ ਤਕਰੀਬਨ ਕਿਹਾ 100 ਕਿਲੋਮੀਟਰ ਤੇ ਮੈਂ ਸ਼ਾਮ ਤੱਕ ਘਰੇ ਆਉਂਦਾ ਸੀ ਸਾਈਕਲ ਤੇ। ਸਾਈਕਲ ਦੀ ਇੰਨੀ ਸਪੀਡ ਸੀ ਸਾਡੀ।
ਜੀ।
50 ਜਾਣਾ ਪਜਾਣਾ ਪਟਿਆਲਾ ਤੇ ਸਾਨੂੰ ਕੁਝ।
ਹੋਰ ਬਾਈ ਕਿਵੇਂ ਆ?
ਵਧੀਆ ਜੀ।
ਕੀ ਨਾਮ ਆ?
ਰਣਜੋਤ ਸਿੰਘ।
ਜੋਤ ਸਿੰਘ, ਕਿਹੜੀ ਕਲਾਸ ਚ ਪੜ੍ਹਦਾ ਬਾਈ?
ਫੋਰਥ ਮੈਂ।
ਫੋਰਥ ਚ?
ਹਾਂਜੀ।
ਕਿਹੜੇ ਸਕੂਲ ਚ?
ਹੋਲੀ ਮੈਰੀ।
ਹੋਲੀ ਮੈਰੀ। ਅੱਛਾ, ਫਿਰ ਕੀ ਸ਼ਰਾਰਤਾਂ ਸ਼ਰੂਰਤਾਂ ਕਰਦਾ ਪੂਰੀਆਂ?
ਨਾ ਜੀ।
ਕੁੱਟ ਕੁੱਟ ਪੈਂਦੀ ਹੈ ਘਰੇ ਕਿ ਨਹੀਂ ਪੈਂਦੀ?
ਨਾ ਜੀ।
ਕਿਹਦੇ ਨਾਲ ਆਏ ਉਰੇ?
ਮੰਮਾ ਨਾਲ।
ਮੰਮੀ ਤੇ ਮੈਂ ਪੁੱਛੂੰਗਾ ਵੀ ਹਾਂ ਕਿੰਨੇ ਕੁ ਕੁੱਟ ਪੈਂਦੀ ਹੈ ਤੇਰੇ, ਕਿੰਨੀ ਸ਼ਰਾਰਤਾਂ ਕਰਦਾ, ਨਹੀਂ ਤੂੰ ਆਪ ਦੱਸ ਦੇ।
ਕੋਈ ਕੁੱਟ ਨਹੀਂ ਪੈਂਦੀ ਜੀ, ਕੋਈ ਸ਼ਰਾਰਤ ਨਹੀਂ ਕਰਦਾ ਜੀ।
ਇੰਨਾ ਸਾਊ ਤਾਂ ਤੂੰ ਲੱਗਦਾ ਨਹੀਂ ਸ਼ਕਲੋਂ।
ਨਾ ਜੀ।
ਜਿੰਨਾ ਸਾਊ ਬਣਿਆ ਬੈਠਾ ਤੂੰ।
ਨਾ ਜੀ।
ਸ਼ਰਾਰਤਾਂ ਤਾਂ ਕਰਦਾ ਹੋਏ।
ਨਾ ਜੀ।
ਪੈਂਦੀਆਂ ਨੇ ਕੁੱਟ ਤਾਂ ਪੈਂਦੀ ਮਾਂ ਮੰਮੀ ਕਹਿੰਦੇ ਪੈਂਦੀ ਹੈ ਕੁੱਟ?
ਨਾ ਜੀ। ਕਦੇ ਕਦੇ।
ਕਿਹੜੀ ਗੱਲੋਂ ਪੈਂਦੀ ਹੈ?
ਹਾਂਜੀ।
ਕਿਹੜੀ ਗੱਲੋਂ ਪੈਂਦੀ ਕੁੱਟ?
ਬਾਈ ਜੀ ਕਈ ਵਾਰੀ ਤੰਗ ਕਰਦਾ ਹੈ ਜੀ ਤਾਂ।
ਕਿਵੇਂ ਤੰਗ ਕਰਦਾ ਚੱਲ ਇਹ ਦੱਸ। ਕੀ ਤੰਗ ਕਿਵੇਂ ਕਰਦਾ ਉਹਨੂੰ ਦੱਸ।
ਤੰਗ ਬਸ ਵੈਸੇ ਹੀ, ਜੇ ਮੰਮਾ ਕੋਈ ਕੰਮ ਕਹਿੰਦੀ ਹੈ ਮੈਂ ਕਰਦਾ ਨਹੀਂ।
ਕਰਦਾ ਕਿਉਂ ਨਹੀਂ ਕੰਮ?
ਵੈਸੇ ਹੀ ਬੋਰ ਹੋ।
ਮੋਬਾਈਲ ਪਿੱਛੇ ਪੈਂਦੀ ਹੈ ਕੁੱਟ?
ਹਾਂਜੀ।
ਮੋਬਾਈਲ ਚਲਾਉਣ ਪਿੱਛੇ ਪੈਂਦੀ ਹੈ ਕੁੱਟ?
ਨਹੀਂ, ਮੋਬਾਈਲ ਚ ਗਾਲਾਂ ਪੈਵਾਂ।
ਸਭ ਤੋਂ ਵੱਧ ਕੁੱਟਦਾ ਕੌਣ ਆ? ਮੰਮੀ ਤੋਂ ਕੁੱਟਦੀ ਹੈ, ਡੈਡੀ ਕੁੱਟਦਾ?
ਸਭ ਤੋਂ ਜ਼ਿਆਦਾ ਮਤਲਬ ਮੰਮਾ ਹੈ।
ਮੰਮਾ ਕੁੱਟਦੇ ਆ?
ਹਾਂਜੀ।
ਠੀਕ ਹੈ। ਸ਼ਰਾਰਤਾਂ ਫਿਰ ਕਿਵੇਂ ਕਰਦਾ ਇਹ?
ਨਹੀਂ, ਵੈਸੇ ਇੰਨੀ ਵੀ ਨਹੀਂ ਕਰਦਾ, ਕਦੇ ਕਦੇ ਕਹਿਣਾ ਨਹੀਂ ਮੰਨਦਾ ਹੈਗਾ ਇਦਾਂ ਕਿ ਫਿਰ ਕੁੱਟ ਵਗੈਰਾ ਪੈ ਲੈਂਦੀ ਹੈ, ਕਦੇ ਕਦੇ ਪੈਂਦੀ ਹੈ ਫਿਰ।
ਫਿਰ ਮਾਤਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ ਕਿਵੇਂ ਹੋ?
ਠੀਕ ਹੈ ਬੇਟੇ, ਠੀਕ ਹੈ, ਆਪ ਸੁਣਾਓ।
ਮਾਤਾ ਜੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਵਿਆਹ ਕੇ ਆਏ ਨੂੰ ਇਸ ਪਿੰਡ 'ਚ?
ਮੈਨੂੰ ਹੋ ਗਏ ਆਪਣਾ 87 ਹੋਇਆ, ਦੇਖ ਲਿਓ ਆਪਣਾ, ਹਾਂ 38 ਸਾਲ ਹੋ ਗਏ ਹੈ ਨਾ।
ਜੀ।
ਹਾਂ।
ਮਾਤਾ ਜੀ ਫਿਰ ਕਿਵੇਂ ਪਿੰਡ 'ਚ ਕਿੰਨਾ ਕੁ ਬਦਲਾਅ ਦੇਖਿਆ ਤੁਸੀਂ?
ਬਹੁਤ ਬੇਟੇ, ਪਿੰਡ ਸ਼ੁਰੂ ਤੋਂ ਹੀ ਵਧੀਆ ਇਹ।
ਜੀ।
ਹਾਂ, ਇਸ ਪਿੰਡ ਵਰਗਾ ਤਾਂ ਕੋਈ ਪਿੰਡ ਹੀ ਨਹੀਂ ਹੈਗਾ।
ਠੀਕ ਹੈ ਜੀ।
ਹਾਂ।
ਮਾਤਾ ਜੀ ਫਿਰ ਜੰਨ ਕਾਹਦੇ ਤੇ ਗਈ ਸੀ ਤੁਹਾਡੀ?
ਜੰਨ ਤਾਂ ਟਰਾਲੀਆਂ 'ਚ, ਟਰੈਕਟਰ ਟਰਾਲੀਆਂ 'ਚ ਗਈ ਸੀ।
ਵਿਆਹ ਦੀ ਫਿਰ ਕੋਈ ਯਾਦ ਦੱਸੋ ਜਵਾਕਾਂ ਨੂੰ ਅੱਜ।
ਟਰਾਲੀਆਂ 'ਚ ਗਏ ਸੀ ਵਿਆਹ ਨਾ, ਉੱਥੇ ਮੁੰਡੇ ਜਿਹੜੇ ਪਿੰਡ ਦੇ ਗਏ ਤੇ ਦਾਰੂ ਪੀ ਕੇ ਰੂੜੀਆਂ 'ਚ ਰੁਲਦੇ ਫਿਰਦੇ, ਉਹਨਾਂ ਟਰਾਲੀਆਂ ਦੇ ਵਿੱਚ ਪਾ ਕੇ ਲਏ।
ਅੱਛਾ ਜੀ।
ਹਾਂ, ਯਾਦਾਂ ਇਹ ਬਹੁਤ ਉਹ।
ਤੁਹਾਡੀ ਡੋਲੀ ਵਾਲੀ ਕਾਰ ਕਿਹੜੀ ਸੀ?
ਡੋਲੀ ਵਾਲੀ ਫੀਟ ਮਾਸਟਰ ਦੀ ਪਤਾ ਨਹੀਂ ਪਤਾ। ਅੱਛਾ ਹਾਂ, ਹਾਂਜੀ।
ਮਾਤਾ ਜੀ ਸਤਿ ਸ਼੍ਰੀ ਅਕਾਲ ਜੀ। ਹੋਰ ਮਾਤਾ ਜੀ ਠੀਕ ਹੋ?
ਹਾਂਜੀ ਠੀਕ ਹੈ ਜੀ।
ਹੋਰ ਮਾਤਾ ਜੀ ਤੁਸੀਂ ਕੀ ਕਰਦੇ?
ਬਸ ਘਰ ਕਾ ਕੰਮ ਕਰਦੇ ਹਾਂ ਜੀ।
ਅੱਛਾ ਜੀ।
ਹਾਂਜੀ।
ਮਾਤਾ ਜੀ ਕਿੱਦਾਂ ਰਿਹਾ ਫਿਰ ਸਫ਼ਰ?
ਠੀਕ ਚੱਲ ਰਿਹਾ ਜੀ, ਵਧੀਆ ਚੱਲ ਰਿਹਾ।
ਰੀਝਾਂ ਰੂਝਾਂ ਸਾਰੀਆਂ ਪੂਰੀਆਂ ਨੇ?
ਹਾਂਜੀ।
ਕੋਈ ਅਧੂਰੀ ਰੀਝ ਤਾਂ ਨਹੀਂ?
ਨਾ ਜੀ, ਅਧੂਰੀ ਕੋਈ ਨਹੀਂ ਹੈਗੀ ਜੀ।
ਮਾਤਾ ਜੀ, ਕਿਵੇਂ ਤੁਸੀਂ?
ਠੀਕ ਹੈ ਜੀ।
ਹੋਰ ਸਿਹਤਾਂ ਠੀਕ ਨਹੀਂ?
ਹਾਂਜੀ, ਠੀਕ ਹੈ ਜੀ।
ਚੜ੍ਹਦੀ ਕਲਾ। ਮਾਤਾ ਜੀ, ਜਦੋਂ ਯਾਨੀ ਕਿ ਤੁਹਾਡੇ ਉਮਰ 'ਚ ਤੁਸੀਂ ਚਲੋ ਵਿਆਹ ਹੋਏ ਹੋਣਗੇ, ਸਾਰੇ ਇਕੱਠੇ ਹੋਣਗੇ ਨਾ, ਉਦੋਂ ਸਭ ਤੋਂ ਕਪੱਤੀ ਸੱਸ ਕਿਹੜੀ ਸੀਗੀ, ਕਿਹਨਾਂ ਦੀ ਕੋਈ ਹੈ? ਦੱਸੋ।
ਕਪੱਤੀ ਸੱਸ ਮੈਨੂੰ ਤਾਂ ਪਤਾ ਨਹੀਂ, ਮੇਰੀ ਤਾਂ ਸੱਸ ਬਹੁਤ ਠੀਕ ਤੀ ਜੀ।
ਅੱਛਾ ਜੀ।
ਹਾਂ, ਮੇਰੀ ਸੱਸ ਤਾਂ ਬਹੁਤ ਠੀਕ ਤੀ।
ਨਹੀਂ, ਕੋਈ ਹੋਣੀਆਂ ਨਾਲ ਸਹੇਲੀਆਂ ਸਹੂਲੀਆਂ ਬਣ ਜਾਂਦੀਆਂ ਨੇ, ਉਦੋਂ ਬਾਅਦ ਵਿਆਹ ਤੋਂ ਬਾਅਦ ਉਹ ਦੱਸਦੀ ਹੁੰਦੀਆਂ ਨੇ ਵੀ ਹਾਂ ਸਾਡੀ ਸੱਸ ਆਹ ਖੇਖਣ ਕਰਦੀ, ਸਾਡੀ ਸੱਸ ਆਹ ਕਰਦੇ ਆ।
ਨਾ, ਇਸ ਤਰ੍ਹਾਂ ਤਾਂ ਕਰਦੀਆਂ ਸਹੇਲੀਆਂ ਬਥੇਰੀਆਂ, ਪਰ ਚੱਲ ਮੇਰੀ ਤਾਂ ਠੀਕ ਤੀ। ਸਹੇਲੀਆਂ ਚੱਲ ਕਿਸੇ ਕੀ ਹੈ ਤੀ ਇਸ ਤਰ੍ਹਾਂ ਪਰ ਕਰੀਂਦੀਆਂ।
ਕੀ ਕਹਿੰਦੀ ਹੁੰਦੀ ਸੀਗੀ ਉਹ ਸਹੇਲੀ?
ਵੈਸੇ ਮੇਰੀ ਸੱਸ ਮੈਨੂੰ ਨਿਓ ਤੰਗ ਕਰਦੀ ਹੈ, ਵਾਹ ਤੰਗ ਕਰਦੀ ਹੈ, ਪਰ ਮੇਰੀ ਸੱਸ ਬਹੁਤ ਠੀਕ ਰਹੀ।
ਤੁਹਾਡੀ ਉਮਰ ਕਿੰਨੀ ਹੋ ਗਈ ਮਾਤਾ ਜੀ?
ਭਾਈ ਮੈਂ ਤਾਂ ਅਨਪੜ੍ਹ ਹਾਂ ਜੀ, ਮੈਨੂੰ ਤਾਂ ਪਤਾ ਨਹੀਂ ਹੈ।
ਅੱਛਾ ਜੀ।
ਹਾਂ।
ਪਰ ਮਾਤਾ ਜੀ, ਘਰੇ ਪਰਿਵਾਰ 'ਚ ਕੌਣ ਕੌਣ ਆ?
ਪਰਿਵਾਰ 'ਚ ਬਹੂਆਂ, ਮੇਰੇ ਪੋਤੇ ਪੁੱਤਾਂ, ਸਾਰਾ ਪਰਿਵਾਰ ਮੇਰਾ ਸਹੀ ਹੈ, ਠੀਕ ਹੈ ਬਿਲਕੁਲ।
ਠੀਕ ਹੈ ਜੀ।
ਹਾਂ।
ਮਾਤਾ ਜੀ, ਜਦੋਂ ਦੋਹਤੇ ਜਾਂ ਪੜਦੋਹਤੇ ਆਉਂਦੇ ਆ ਹਨਾ ਤੁਹਾਡੇ ਕੋਲ, ਫਿਰ ਕਿੰਨਾ ਕੁ ਚਾਅ ਚੜ੍ਹਦਾ ਤੁਹਾਨੂੰ?
ਹੋ ਆਈ ਆਪਣੇ ਕਾ ਜੀ ਚਾਅ।
ਹਾਂਜੀ ਹਾਂਜੀ।
ਹਾਂ।
ਮਾਤਾ ਫਿਰ ਪੈਸੇ ਪੂਸੇ ਦਿੰਦੇ ਹੁੰਦੇ ਹੋ ਹੁਣ ਜਦੋਂ ਆਉਂਦੇ ਨੇ?
ਹਾਂ, ਸਭ ਕੁਛ ਲਿਆ ਮੈਂ ਤਿਉਹਾਰ ਨੂੰ, ਤਿੱਥ ਨੂੰ ਜੀ, ਸਭ ਕੁਛ ਪੂਆ ਕਰਾਂ ਇਬ ਤੱਕ।
ਅੱਛਾ
ਭਾਈ ਵੀ ਭਤੀਜੇ ਵੀ ਸਾਰੇ ਆ ਰਹੇ ਜੀ।
ਜੀ ਜੀ।
ਹਾਂ, ਤਿਉਹਾਰ ਨੂੰ ਤਿੱਥ ਨੂੰ ਕੋਈ ਹੋ ਮੰਨਾ ਧੰਨਾ ਜੀ।
ਜੀ ਜੀ। ਠੀਕ ਹੈ ਜੀ।
ਹਾਂ।
ਬੀਬੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬੀਬੀ ਜੀ ਠੀਕ ਹੋ?
ਹਾਂ, ਠੀਕ ਹੈ ਪੁੱਤ।
ਗੋਡੇ ਗੋਡੇ ਵਧੀਆ ਚੱਲੀ ਜਾਂਦੇ ਆ?
ਨਹੀਂ ਪੁੱਤ, ਦੁਖਦੇ ਆ। ਨਹੀਂ ਦੇਖ ਹਥਿਆਰ ਮਾਰ।
ਇਨਕੀ ਗੱਲ ਚਲਾ ਬਾਈ ਤੋਂ ਰਹਿ ਗੋਡੇ ਨਹੀਂ ਚੱਲਦੇ ਪੁੱਤ, ਕੁਛ ਨਹੀਂ, ਅੱਖਾਂ ਤੇ ਵੀ ਕੰਮ ਦਿਖਾ।
ਠੀਕ ਠੀਕ ਹੈ ਜੀ।
ਇਹ ਤਾਂ ਭਾਈ ਲੱਕ ਢੂਈਆਂ ਤੇ ਚਲਿਆ ਨਹੀਂ ਜਾਂਦਾ।
ਪਰ ਮਾਤਾ ਜੀ ਤੁਹਾਡੀ ਜੰਨ ਜ਼ਿਆਦਾ ਹੁਣ ਕਾਹਦੇ ਤੇ ਗਈ ਸੀ?
ਮੇਰੀ ਪੁੱਤ ਰਥਾਂ ਹੋਇਆ ਦੀਆਂ, ਤੁਸੀਂ ਤਾਂ ਦੇਖੀ ਵੀ ਨਹੀਂ ਹੋਣੀ।
ਨਹੀਂ, ਅਸੀਂ ਤਾਂ ਦੇਖੀ ਨਹੀਂ।
ਰਥਾਂ ਹੁੰਦੀ ਸੀ ਉਦੋਂ।
ਉਹ ਫਿਰ ਵਿਆਹ ਦੇ ਬਾਬੂ ਮਾਤਾ ਜੀ ਉਹ ਦੱਸੋ ਨਾ ਕੋਈ ਯਾਦ ਫਿਰ। ਹੁਣ ਅਸੀਂ ਤਾਂ ਚਲੋ ਸਾਡੇ ਵੇਲੇ ਤਾਂ ਹੁਣ ਗੱਡੀਆਂ ਆ ਗਈਆਂ, ਸਾਡੇ ਮਾਤਾ ਹੁਣ ਇਹ ਤਾਂ ਉਹ ਦੱਸਦੇ ਹੁੰਦੇ ਆ ਵੀ ਹਾਂ ਚਲੋ ਆਹ ਗੱਡੀ ਆਈ ਸੀ, ਬਾਕੀ ਟਰਾਲੀ ਟਰੂਲੀ ਨੇ ਥੋੜ੍ਹ।
ਹਾਂਜੀ।
ਚਲੋ ਤੁਸੀਂ ਉਦੋਂ ਵੀ ਪੁਰਾਣੇ ਥੋੜ੍ਹਾ ਜਿਹਾ।
ਦੀ ਗੱਡੇ ਤੀ ਰਥਾਂ ਤੀਆਂ, ਰੇੜੂ ਤੇ ਪੁੱਤ ਬਲਦਾਂ ਨਾਲ ਟਲੇ ਤੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਰਥਾਂ ਹੋਆ ਤੇ ਝੁੰਬੜ ਜਿਹਾ ਬਣਿਆ ਵਾ ਵੀ ਮਤਲਬ ਵਿੱਚ ਬੈਠ ਜਾਂਦੇ ਤਿੰਨ ਚਾਰ ਬੰਦੇ ਸਰਕ।
ਹਾਂਜੀ। ਮਤਲਬ ਹੁਣ ਦੇ ਵਿਆਹ ਤੇ ਪੁਰਾਣੇ ਵਿਆਹਾਂ 'ਚ ਬਹੁਤ ਫਰਕ ਸਾਨੂੰ ਜਿੰਨਾ ਕੁ ਲੱਗਦਾ, ਕਿਉਂਕਿ ਅਸੀਂ 15-20 ਸਾਲ ਹੋ ਗਏ ਸਾਨੂੰ ਚਲੋ ਦੇਖਦਿਆਂ ਨੂੰ ਵੀ ਵਿਆਹ ਜਿਹੜੇ ਸਾਨੂੰ ਸੁਰਤ 'ਚ ਅਸੀਂ ਦੇਖੇ, 20 ਕੁ ਸਾਲ ਹੋ ਗਏ ਉਹਨੇ ਸੁਰਤ 'ਚ ਅਸੀਂ ਉਹਨਾਂ ਦੇ ਵਿਆਹਾਂ 'ਚ ਬਹੁਤ ਬਦਲਾਅ ਦੇਖ ਲਿਆ। ਤੁਹਾਡੇ ਵੇਲੇ ਵਿਆਹ ਕਿਵੇਂ ਹੁੰਦੇ ਸੀਗੇ ਉਦੋਂ?
ਵਧੀਆ ਹੁੰਦੇ ਪੁੱਤ, ਸਾਦਾ ਖਾਣਾ ਬਸ।
ਜੀ
ਕੋਈ ਅਮੀਰ ਲੋਕ ਕੋਈ ਕਰਦਾ ਹੁੰਦਾ ਸੀ ਬਰਫੀ ਬੁਰਫੀ, ਨਹੀਂ ਲੱਡੂ ਜਲੇਬੀ, ਹਾਂ, ਮਾਂਹ ਕੀ ਦਾਲ, ਦਾਲ ਚੌਲ।
ਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ।
ਹਾਂ, ਗਰੀਬੀ ਬਹੁਤ ਹੁੰਦੀ ਸੀ ਪੁੱਤ, ਪਰ ਸ਼ਾਂਤੀ ਹੁੰਦੀ ਸੀ।
ਮਤਲਬ ਉਦੋਂ ਤਾਂ ਬੜੀ ਭਾਈਚਾਰਕ ਸਾਂਝ ਬਹੁਤ ਹੁੰਦੀ ਸੀ ਨਾ। ਅੱਜ ਕੱਲ੍ਹ ਤਾਂ ਵਿਆਹਾਂ ਦੇ ਵਿੱਚ ਜਿਵੇਂ ਇੱਕ ਦਿਨ 'ਚ ਬਸ ਮੁੱਕ ਜਾਂਦੇ ਆ ਵਿਆਹ ਉਦੋਂ।
ਨਹੀਂ ਪੁੱਤ, ਆਪਣੇ ਆਸ ਪਾਸ ਤਾਂ ਰਹਿੰਦੇ 5-6 ਦਿਨ।
ਹਾਂਜੀ ਹਾਂਜੀ।
ਜਿਹੜਾ ਆਪਣਾ ਟੱਬਰ ਹੈ ਉਹ 5-6 ਦਿਨ ਰਹਿੰਦਾ।
ਜੀ ਜੀ। ਜੀ।
ਅਖੰਡ ਪਾਠ ਸਾਹਿਬ ਤੋਂ ਸ਼ੁਰੂ ਹੋ ਜਾਂਦੇ ਇੱਕ ਤੋਂ ਪਹਿਲੇ।
ਬਿਲਕੁਲ ਜੀ।
ਹਫ਼ਤਾ ਰਹਿੰਦਾ।
ਜੀ ਜੀ ਜੀ।
ਮੈਂ ਹਫ਼ਤੇ ਇਸ ਤਰ੍ਹਾਂ ਜਿਹੜਾ ਟੱਬਰ ਹੈ ਚੁੱਲ੍ਹੇ 'ਚ ਅੱਗ ਨਹੀਂ ਬਾਲਦਾ, ਉਹਨਾਂ ਦੇ ਘਰੇ ਰੋਟੀ ਖਾਂਦੇ।
ਠੀਕ ਹੈ।
ਹਾਂ, ਲੰਗਰੀ ਰੋਟੀ ਪਕਾਉਂਦੇ।
ਉਹ ਸ਼ਹਿਰ ਵਾਲੇ ਦਾ ਜਿਹੜੇ ਵਿਆਹ ਨੇ ਉਹ ਤਾਂ ਜੀ ਇੱਕ ਦਿਨ 'ਚ ਸਾਡੇ ਤਾਂ ਮੁੱਕ ਜਾਂਦੇ। ਸਾਡੇ ਤਾਂ ਹੁਣ ਰਿਸ਼ਤੇਦਾਰ ਆਉਂਦੇ ਆ, ਵਿਆਹ ਵਾਲੇ ਦਿਨ ਆਉਂਦੇ ਆ, ਉਦਣ ਹੀ ਚਲੇ ਜਾਂਦੇ ਆ।
ਉਹ ਤਾਂ ਪੁੱਤ ਇੱਕ ਜਾਣਾ ਪੈਂਦਾ ਮਜਬੂਰੀ ਨੂੰ।
ਜੀ।
ਬਹੁਤ ਔਖਾ ਉੱਥੇ ਜਾ ਕੇ ਤਾਂ ਰੋਟੀ ਪਾਣੀ ਵੀ ਖਾਣਾ ਸੁੱਧ ਨਹੀਂ। ਤੈਨੂੰ ਪਤਾ ਮੇਰੇ ਵਰਗੀ ਤਾਂ ਜਾ ਕੇ ਭੁੱਖੀ ਹੋ ਰਹਿੰਦੀ ਹੈ ਕਿ ਸਾਰੇ ਦਾਰੂ ਮੀਟ ਖਾਂਦੇ ਪੀਂਦੇ, ਜਿਹੜਾ ਪਹਿਲਾਂ ਕੁਛ ਖਾ ਲਿਆ ਖਾ ਲਿਆ, ਨਹੀਂ ਬਸ।
ਹਾਂਜੀ ਹਾਂਜੀ। ਹਾਂਜੀ ਜੀ। ਕਿੰਨਾ ਪੜ੍ਹੇ ਬਾਈ ਜੀ?
10 ਪੜ੍ਹੇ ਹੋਏ ਜੀ।
10। ਉਹਨਾਂ ਟਾਈਮ ਤਾਂ 10 ਬਹੁਤ ਹੁੰਦੀ ਹੈ। ਜੋਬ ਜੂਬ ਨਹੀਂ ਦੇਖੀ ਫਿਰ?
ਜੋਬ ਮਿਲੀ ਨਹੀਂ ਜੀ, ਟਰਾਈ ਤਾਂ ਬਹੁਤ ਕਰੀ ਹੈ ਜੀ।
ਅੱਛਾ ਜੀ।
ਹਾਂ ਜੀ।
ਕਿਹੜੇ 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 ਮਹਿਕਮੇ 'ਚ ਟਰਾਈ ਕੀਤੀ ਜ਼ਿਆਦਾ?
ਪਹਿਲਾਂ ਤਾਂ ਮਿਲਟਰੀ 'ਚ ਵੀ ਕਰੀ ਹੈ ਜੀ, ਆਪਣਾ ਮੀਟਰ ਰੀਡਰ ਬਿਜਲੀ ਬੋਰਡ 'ਚ ਬਹੁਤ ਕਰੀ, ਬਹੁਤ ਜਗ੍ਹਾ ਟਰਾਈ ਕਰੀ ਹੈ ਜੀ।
ਫਿਰ ਰਹਿ ਕਿਉਂ ਜਾਂਦੇ ਸੀ ਫਿਰ ਉਦੋਂ?
ਬਸ ਕਿਸਮਤ।
ਅੱਛਾ ਜੀ।
ਹਾਂ ਜੀ।
ਨਹੀਂ ਟੈਸਟ ਟੂਸਟ ਕਲੀਅਰ ਕਰ ਲੈਂਦੇ ਸੀ ਉਦੋਂ?
ਹਾਂ ਜੀ ਹਾਂ, ਟੈਸਟ ਕਲੀਅਰ ਕਰ ਲੈਂਦੇ।
ਫਿਰ ਤਾਂ ਮਿਲਣੀ ਚਾਹੀਦੀ ਹੈ, ਜਦੋਂ ਟਰਾਇਲ ਵੀ ਕਲੀਅਰ ਕਰੇ, ਟੈਸਟ ਵੀ ਕਲੀਅਰ ਕਰ ਲਏ।
ਚਲੋ ਬਾਈ ਜੀ, ਤੁਹਾਨੂੰ ਦੱਸ ਰਹੇ, ਬਸ ਕਿਸਮਤ ਨਹੀਂ ਸਾਥ ਦਿਆ ਹੈ।
ਠੀਕ ਹੈ।
ਹਾਂ ਜੀ।
ਬਾਈ ਫਿਰ ਕੋਈ ਦੱਸੋ ਪਿੰਡ ਦੇ ਜਵਾਨੀ ਦੀ ਯਾਦਾਂ, ਕਿਵੇਂ ਰਹੀ ਜਵਾਨੀ, ਬਚਪਨ ਕਿੱਦਾਂ ਰਿਹਾ?
ਠੀਕ ਰਿਹਾ ਜੀ, ਬਹੁਤ ਵਧੀਆ ਰਿਹਾ ਜੀ, ਬਹੁਤ ਚੰਗੀ ਰਹੀ ਜ਼ਿੰਦਗੀ।
ਠੀਕ ਜੀ।
ਹਾਂ ਜੀ।
ਬਚਪਨ ਦੀਆਂ ਕੋਈ ਯਾਦਾਂ ਯੂਦਾਂ ਦੱਸੋ, ਸਾਂਝੀਆਂ ਕਰੋ।
ਬਸ ਜੀ, ਹੁਣ ਕੈਮਰੇ ਸਾਹਮਣੇ ਕੀ ਕਰੀਏ।
ਬਚਪਨ 'ਚ ਕੀ ਕਰਦੇ ਜ਼ਿਆਦਾ ਸਭ ਤੋਂ ਵੱਧ ਸ਼ਰਾਰਤਾਂ ਜਾਂ ਕੁਛ ਵੀ, ਕਿਵੇਂ ਕੋਈ ਵਧੀਆ ਗੱਲਬਾਤ ਬਚਪਨ ਦੀ ਕੋਈ ਯਾਦ ਹੋਣੀ ਆ ਜਿਹੜੀ ਅੱਜ ਵੀ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸਣੀ ਚਾਹੁੰਦੇ ਹੋ?
ਇੱਕ ਵਾਰ ਨਾ ਜੀ ਅਸੀਂ ਆਪਣੇ ਰਿਸ਼ਤੇਦਾਰ ਲੈ ਗਿਆ ਸਾਨੂੰ, ਸਾਡਾ ਫੂਫਾ ਮਿਲਟਰੀ 'ਚ ਸੀ।
ਅੱਛਾ ਜੀ।
ਉਹ ਮਕਾਨ ਲੱਗਿਆ ਜੀ ਬਣਾਉਣ, ਸਾਨੂੰ ਲੈ ਕੇ ਗਿਆ ਵੀ ਚਲੋ ਕੰਮ ਕਰਾਵਾਂਗੇ ਇਹਨਾਂ ਕੋਲੋਂ।
ਜੀ।
ਇੱਕ ਕੋਈ 85 86 ਦੀ ਗੱਲ ਹੈ।
ਠੀਕ ਹੈ ਜੀ।
ਸਾਨੂੰ ਲਾਤਾ ਵੀ ਨਲਕਾ ਗੇੜੋ ਤੁਸੀਂ।
ਅੱਛਾ ਜੀ।
ਨਲਕੇ ਗੇੜਦੇ ਸੀ।
ਹਾਂਜੀ ਹਾਂਜੀ।
ਅਸੀਂ ਕਿਹਾ ਵੀ ਰਿਸ਼ਤੇਦਾਰੀ 'ਚ ਆਏ ਹਾਂ, ਇੱਥੇ ਵੀ ਆ ਕੇ ਫਸ ਗਏ। ਆਪਾਂ ਫਿਰ ਉਹਦੇ ਬਜਰੀਆਂ ਇਕੱਠੀ ਕਰੀ ਬਰੀਕ ਬਰੀਕ, ਨਲਕੇ ਵਿੱਚ ਪਾ ਦੀ, ਸਾਰੇ ਭਰ ਦਿਆ ਉਹ। ਬਸ ਰਿਸ਼ਤੇਦਾਰ ਅਗਲਾ ਦਿਨ ਛੱਡਿਆ ਸਾਨੂੰ ਘਰ।
ਆਹੋ, ਉਦੋਂ ਇਹ ਵੀ ਹੁੰਦਾ ਸੀ ਕੰਮ ਤੋਂ ਬਚਣ ਦਾ ਤਰੀਕਾ ਇੱਕ ਹੀ ਹੁੰਦਾ ਸੀ ਵੀ ਸ਼ਰਾਬ ਕੋਈ ਏਦਾਂ।
ਹਾਂ, ਇਹ ਹੁੰਦਾ ਜੀ। ਹਾਂ ਜੀ ਹਾਂ, ਵੀ ਜੇ ਘਰ ਵੀ ਕੰਮ ਕਰਨਾ, ਰਿਸ਼ਤੇਦਾਰੀ 'ਚ ਵੀ ਕੰਮ ਕਰਨਾ, ਫਿਰ ਕੀ ਕਰੇ ਇੱਥੇ ਜਾ ਕੇ ਜੀ।
ਤੁਸੀਂ ਕੀ ਕਰਦੇ ਰਹੇ ਹੋ?
ਮੈਂ ਚੌਂਕੀਦਾਰਾ ਕਰ ਰਿਹਾ ਸਰਕਾਰੀ ਪਿੰਡ 'ਚ।
ਅੱਛਾ ਜੀ।
ਹਾਂਜੀ।
ਫਿਰ ਤਾਂ ਉਦੋਂ ਚੌਂਕੀਦਾਰਾਂ ਦਾ ਕਹਿੰਦੇ ਪਿੰਡ 'ਚ ਹੋਰ ਹੀ ਇੱਕ ਅਲੱਗ ਵਧੀਆ ਰੁਤਬਾ ਹੁੰਦਾ ਵੀ ਚੌਂਕੀਦਾਰ ਆ ਗਏ, ਸਾਰੇ ਡਰਦੇ ਹੁੰਦੇ ਆ।
ਹਾਂਜੀ ਤੋ ਆਪਣਾ ਹੁਣ ਨਹੀਂ ਕੋਈ ਡਰਦਾ ਜੀ।
ਪਹਿਲਾਂ ਰੋਬ ਹੁੰਦਾ ਸੀ ਪੂਰਾ?
ਪਹਿਲਾਂ ਪੂਰਾ ਰੋਹਬ ਤਾ ਜੀ, ਹੁਣ ਨਹੀਂ ਕੋਈ ਡਰਦਾ ਜੀ।
ਕਿਵੇਂ ਹੁੰਦਾ ਸੀ ਮਾੜਾ ਦੱਸੋ, ਰੋਬ ਕਿਵੇਂ ਹੁੰਦਾ ਸੀ ਚੌਂਕੀ?
ਇੱਕ ਪਹਿਲਾਂ ਮੇਰਾ ਡੈਡੀ ਦਾ ਚੌਂਕੀਦਾਰ ਸੀ, ਇੱਥੇ ਬਾਅਦ ਮੈਨੂੰ ਹੁਣ ਨਹੀਂ ਮਿਲਿਆ, 8-9 ਸਾਲ ਹੋ ਗਏ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਉਹ ਦੱਸੋ ਨਾ ਕੋਈ ਚੌਂਕੀਦਾਰਾਂ ਦੇ ਤਾਂ ਚਲੋ ਰਾਤ ਦੀ ਫਿਰ ਤਾਂ ਯਾਦਾਂ ਬੜੀਆਂ ਹੁੰਦੀਆਂ ਨੇ, ਉਹ ਦੱਸੋ ਕੁਛ।
ਹੁਣ ਤਾਂ ਪਹਿਰੇ ਹੀ ਨਹੀਂ ਲੱਗਦੇ ਜੀ, ਹੁਣ ਤਾਂ ਇੱਕ ਚੋਰੀਆਂ ਦਿਨ 'ਚ ਹੋ ਰਹੀ, ਪਹਿਲਾਂ ਰਾਤ ਨੂੰ ਹੋ ਜਾਂਦੀਆਂ ਜੀ।
ਜਿਵੇਂ ਉਹ ਕਹਿੰਦੇ ਨੇ ਜਾਗਦੇ ਰਹੋ, ਇੱਕ ਵਾਰ ਬੋਲ ਕੇ ਦਿਖਾ ਦਿਓ ਕਿਵੇਂ ਕਿਵੇਂ ਬੋਲਦੇ ਹੁੰਦੇ?
ਹਾਂ, ਇਹ ਤਾਂ ਜਾਗਦੇ ਰਹੋ ਜੀ।
ਥੋੜ੍ਹਾ ਜਿਹਾ ਉਵੇਂ ਨਹੀਂ, ਜਿਵੇਂ ਰਾਤ ਨੂੰ ਬੋਲਦੇ ਨੇ ਉਹ ਆਵਾਜ਼ ਕੱਢ ਕੇ ਦਿਖਾਓ ਨਾ
ਹਾਂਜੀ ਹਾਂਜੀ। ਹੈਲੋ, ਜਾਗਦੇ ਰਹੋ ਜੀ, ਜਾਗਦੇ ਰਹੋ ਜੀ।
ਇੱਕ ਵਾਰ। ਬੜਕ ਆਈ ਨਹੀਂ, ਗਲਾ ਖਰਾਬ ਨਹੀਂ ਆਏ ਨਹੀਂ।
ਬੜਕ ਹੈ ਨਹੀਂ, ਗਲਾ ਖਰਾਬ ਹੋ ਰਿਹਾ ਸਰ।
ਜਦੋਂ ਰਾਤ ਨੂੰ ਤਾਂ ਅੱਧੀ ਅੱਧੀ ਵਾਰ ਤਾਂ ਸਾਡੇ ਵਰਗੇ ਰਾਤ ਨੂੰ ਸੁੱਤੇ ਪਿਆਂ ਨੂੰ ਆਇਆ ਹੁੰਦਾ ਵੀ ਯਾਰ ਚੌਂਕੀਦਾਰ ਫੜ ਲਈਏ, ਸੌਣ ਹੀ ਨਹੀਂ ਦੇ ਰਹੇ। ਉਦੋਂ ਕੋਈ ਨਾ ਇੱਕ ਅੱਧੀ ਆਵਾਜ਼ ਕੱਢ ਕੇ ਦਿਓ, ਜਿਵੇਂ ਜਿਵੇਂ ਤੁਸੀਂ ਉਹ ਕੁਛ ਨਹੀਂ, ਇੱਕ ਵਾਰ ਕਰੋ।
ਗਲਾ ਖਰਾਬ ਹੋ ਰਿਹਾ ਸਰ। ਸਰ ਗਲਾ ਖਰਾਬ ਹੋ ਰਿਹਾ। ਨਹੀਂ ਨਹੀਂ, ਜਾਗਦੇ ਰਹੋ ਜੀ।
ਹੁਣ ਥੋੜ੍ਹੀ ਜਿਹੀ ਬੜਕ ਆਈ ਆ। ਸਾਰੇ ਦਰਸ਼ਕ ਨੂੰ ਬੋਲ ਦਿਓ, ਸਤਿ ਸ਼੍ਰੀ ਅਕਾਲ ਬੋਲ ਦਿਓ।
ਨਾਮ ਚੁਣਗੇ।
ਵਾਹਿਗੁਰੂ ਜੀ ਖਾਲਸਾ।
ਗੁੱਡ ਮਾਰਨਿੰਗ ਕਰੋ ਸਾਰਿਆਂ ਨੂੰ।
ਗੁੱਡ ਮਾਰਨਿੰਗ।
ਸਤਿ ਸ੍ਰੀ ਗੁੱਡ ਮਾਰਨਿੰਗ ਬੋਲੋ, ਗੁੱਡ ਮਾਰਨਿੰਗ ਬੋਲੋ ਬੇਟਾ।
Good morning.
ਅਮਨ ਬਾਈ, ਕੀ ਕਰਦੇ ਹੋ?
ਮੈਂ ਜੀ ਜਰਨਲਿਜ਼ਮ ਕਰੀ ਹੋਈ ਹੈ ਜੀ।
ਸਾਡੇ ਵਾਲੇ ਫੀਲਡ 'ਚ ਆਉਣਾ ਫਿਰ?
ਹਾਂਜੀ, ਤੁਹਾਡੇ ਵਾਲੇ ਫੀਲਡ 'ਚ ਆਉਣਾ ਜੀ ਆਪਾਂ ਨੇ। ਹਾਂਜੀ।
ਚਲੋ ਫਿਰ ਦੱਸੋ ਕਿਵੇਂ ਕਰੋਗੇ ਐਂਕਰਿੰਗ?
ਬਾਜੀ ਜਿਵੇਂ ਤੁਸੀਂ ਕਰਦੇ।
ਪਹਿਲਾਂ ਤਾਂ ਚਲੋ ਠੀਕ ਹੈ, ਇੱਕ ਚਲੋ ਮੰਨ ਲਓ ਵੱਡੀ ਖਬਰ ਆ ਗਈ, ਕੋਈ ਬ੍ਰੇਕਿੰਗ ਦੱਸਣੀ, ਕਿਵੇਂ ਬੋਲੋਗੇ ਦੱਸੋ?
ਬਾਜੀ ਜਿਵੇਂ ਐਂਕਰ ਸਟੂਡੀਓ 'ਚ ਖੜਾ ਹੁੰਦਾ ਜੀ।
ਜਿਵੇਂ ਮੰਨ ਲਓ ਤੁਸੀਂ ਐਂਕਰ ਹੋ ਯਾਰ, ਮੰਨ ਲਓ ਤੁਸੀਂ ਐਂਕਰ ਹੋ, ਤੁਸੀਂ ਬੋਲ ਕੇ ਦਿਖਾਓ ਕੋਈ।
ਮੰਨ ਲਓ ਜੀ
ਹੁਣ ਤੁਹਾਡੇ ਕੋਲ ਤੁਹਾਡਾ ਮਾਈਕ ਹੈ, ਤੁਸੀਂ ਬੋਲੋ।
ਹੁਣ ਜੀ ਸਾਡੀ ਬੋਲੀ ਹੈਗੀ ਜੀ ਪੁਆਧੀ ਜਿਵੇਂ। ਹਾਂਜੀ, ਜਿਵੇਂ ਹੁਣ ਸਾਡੇ ਬੱਕਰੀਆਂ, ਉਹ ਖੇਤ 'ਚ ਬੱਕਰੀਆਂ ਵੜ ਗਈਆਂ, ਸਾਰਾ ਖੇਤ ਖਾ ਗਈਆਂ, ਐਦਾਂ ਖਬਰਾਂ ਚਲਾ ਦੇਣੀਆਂ ਜੀ ਪਿੰਡ ਦੀਆਂ ਸਾਰੀਆਂ। ਆਪਾਂ ਤਾਂ ਪਿੰਡ ਦਾ ਹੀ ਕਵਰ ਕਰਨਾ ਜੀ, ਬਾਹਰ ਦਾ।
ਬਈ ਕਾਲਜ ਕਿਵੇਂ ਵਧੀਆ ਚੱਲੀ ਜਾਂਦਾ?
ਹਾਂਜੀ ਹਾਂਜੀ, ਵਧੀਆ ਚੱਲੀ ਜਾਂਦਾ ਜੀ।
ਫਿਰ ਵਿਆਹ ਵੀ ਉਹਦਾ ਕੀ ਸੀਨ
ਵਿਆਹ ਦਾ ਜੀ ਹਲੀ
ਹੈਂ ਸਹੇਲੀ ਸੁਹੇਲੀ ਲੱਭੀ ਹੋਈ ਕਿ ਨਹੀਂ?
ਕਰਵਾ ਦੇਣਾ ਇਸਕਾ ਬਸ। ਪਤਾ ਨਹੀਂ, ਮੈਂ ਤਾਂ ਆਪ ਨਹੀਂ ਦੱਸਦਾ।
ਇਹਦੀ ਸਹੇਲੀ ਬਾਰੇ ਦੱਸ।
ਇਹਦੀ ਵੀ ਹੈਗੀ ਹੈ ਜੀ, ਏਦਾਂ ਹੋ ਹੀ ਨਹੀਂ ਸਕਦਾ ਵੀ ਇਹਦੀ ਨਾ ਹੋਵੇ ਜੀ।
ਨਾ ਨਾ, ਇਹ ਤਾਂ ਗੱਲ ਕਰਦੇ ਜੀ।
ਫਿਰ ਇਹ ਇੱਧਰ ਕਿਵੇਂ ਤੰਗ ਪਰੇਸ਼ਾਨੀ?
ਇੱਧਰ ਵੀ ਉੱਦਾਂ ਹੀ ਆ, ਫੁੱਲ ਸੀਨ ਹੈ ਜੀ। ਜੋ ਇਹ ਕਰਦਾ ਜੀ ਅਸੀਂ ਉਹੀ ਫਿਰ ਅਸੀਂ ਕਰਦੇ ਹਾਂ ਜੀ। ਹਾਂ ਜੀ।
ਫਿਰ ਤੰਗ ਪਰੇਸ਼ਾਨ ਸਭ ਤੋਂ ਵੱਧ ਕਿਵੇਂ ਕਰਦੇ ਹੋ?
ਹਾਂ ਜੀ, ਉਹੀ ਗਾਣੇ ਲਾ ਕੇ ਕਦੇ ਇਸਦਾ ਫੋਨ ਖੋਸ ਕੇ ਕਿੱਥੇ ਲੁਕੋ ਦੇਣਾ ਜੀ, ਕਦੇ ਕੁਛ।
ਕਿਹੜਾ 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 ਗਾਣਾ ਕਿਹੜਾ ਲਾਉਂਦੇ ਨੇ?
ਹੈ ਜੀ।
ਗਾਣਾ ਕਿਹੜਾ ਲਾਉਂਦੇ ਨੇ?
ਉਹ ਤਾਂ ਜੀ ਬਸ ਉਹਨਾਂ ਨੂੰ ਯਾਦ ਨਹੀਂ ਆ ਰਿਹਾ, ਬਹੁਤ ਗਾਣੇ ਆ ਜੀ।
ਟੁੱਟੇ ਦਿਲਾਂ ਦੀ ਦਵਾਈ ਲੈ ਲਓ ਦੋਸਤੋ, ਠੇਕਿਆਂ ਤੋਂ ਆਮ ਮਿਲਦੀ ਜੀ, ਐਦਾਂ ਦੇ ਗਾਣੇ ਆ ਜੀ ਲਾ ਦਿੰਦੇ ਆ ਜੀ। ਜਿਵੇਂ ਕਦੇ ਕੋਈ ਰੋਮਾਂਟਿਕ ਗਾਣਾ ਲਾ ਦਿਆ ਜੀ, ਬਸ ਇੱਦਾਂ ਹੀ ਹਾਸੀ ਮਜ਼ਾਕ ਚੱਲਦਾ ਰਹਿੰਦਾ ਜੀ। ਸਾਡਾ ਸਰਕਲ ਹੈਗਾ ਵਧੀਆ ਜੀ, ਸਾਰੇ ਸਰਦਾਰ ਬੰਦੇ ਜੀ ਸਾਡੇ ਸਰਕਲ 'ਚ। ਹਾਂਜੀ, ਬਾਕੀ ਹੋਰ ਕੰਮਕਾਰ ਕਰੀਦੇ ਆ ਜੀ ਘਰ ਦੇ ਮਾੜੇ ਮੋਟੇ, ਬਾਕੀ ਘਰਕਿਆਂ ਨੂੰ ਤੰਗ ਪਰੇਸ਼ਾਨ ਵੀ ਕਰੀਦਾ ਹੈ ਜੀ। ਕੋਈ ਕੰਮ ਟਾਈਮ 'ਤੇ ਨਹੀਂ ਕਰਨਾ, ਜਿਵੇਂ ਘਰਕਿਆਂ ਨੇ ਕਹਿ ਦੇਣਾ ਕੋਈ ਨਾ ਕਰ ਦਾਂਗੇ, ਇੱਦਾਂ ਕਰਕੇ ਜੀ ਬਸ।
ਚਲੋ ਫਿਰ ਛਿੱਤਰ ਛੁੱਤਰ ਪੈਂਦੇ ਪੂਰੇ?
ਹਾਂਜੀ ਹਾਂਜੀ, ਪੂਰੇ ਛਿੱਤਰ ਜੀ।
ਬਾਪੂ ਜੀ ਪੂਰੇ ਛਿੱਤਰ ਮਾਰਦੇ?
ਹਾਂਜੀ ਹਾਂਜੀ, ਪੂਰੇ।
ਛਿੱਤਰ ਪੈਂਦੇ ਕਿਤੋਂ, ਬੇਬੇ ਤੋਂ ਪੈਂਦੇ ਕਿ ਬਾਪੂ ਤੋਂ?
ਨਾ ਨਾ, ਬਾਪੂ ਤੋਂ ਹੀ ਪੈਂਦੇ ਆ ਜੀ। ਹਾਂਜੀ।
ਰਿਸ਼ਤੇ ਦੀ ਗੱਲ ਵੀ ਆਪਾਂ ਹੁਣੀ ਤੋਰ ਲੈਂਦੇ, ਸਾਰੇ ਬੈਠੇ ਆ।
ਨਾ ਜੀ ਨਾ।
ਬਾਪੂ ਜੀ ਹੁਣੇ ਬੈਠੇ ਆ, ਰਿਸ਼ਤੇ ਦੀ ਗੱਲ ਕਰ ਲੈਂਦੇ।
ਜੁੱਤੀ ਵੀ ਪਾਈ ਵੀ ਹੈ ਜੀ ਬਾਪੂ ਕੇ।
ਜੁੱਤੀ ਤਾਂ ਚੱਲ ਨਹੀਂ ਟੀਵੀ ਸਾਹਮਣੇ ਪੈਂਦੀਆਂ। ਆਪਾਂ ਮੇਰੀ ਗੱਲ ਸੁਣੋ, ਆਪਾਂ ਰਿਸ਼ਤੇ ਦੀ ਗੱਲ ਤੋਰ ਲੈਂਦੇ ਆ, ਤਾਂ ਗੱਲ ਕਰੋ, ਦੱਸ ਦਿਓ ਕੁੜੀ ਬਾਰੇ।
ਨਾ ਜੀ ਨਾ।
ਇਹ ਇਦਾਂ ਦਾ ਮੌਕਾ ਬਾਰ-ਬਾਰ ਥੋੜੀ ਮਿਲਦਾ।
ਕਿਹਾ ਜੀ, ਰੋਟੀ ਵੀ ਖਾਣੀ ਰਾਤ ਕੀ ਜੀ ਅਲੀ ਘਰ।
ਫਿਰ ਤਾਂ ਚੂੜੇ ਵਾਲੇ ਹੱਥਾਂ ਵਾਲੀਆਂ ਰੋਟੀਆਂ ਖਾਵਾਂਗੇ ਯਾਰ।
ਨਾ ਨਾ।
ਕਹਿੰਦਾ ਹੀ ਕਰਾਓ ਮੇਰਾ ਰਿਸ਼ਤਾ ਹੀ ਕਹਾ, ਮੈਨੂੰ ਇਕੱਲੇ ਨੂੰ ਕਹਾ ਹੀ ਕਰਾਓ ਮੇਰਾ ਰਿਸ਼ਤਾ ਹੀ ਕਹਾ।
ਬਣੋ ਵਿਚੋਲਾ।
ਹਾਂ, ਮੈਂ ਤਾਂ ਤਿਆਰ ਹਾਂ ਜੀ।
ਬਾਈ ਫਿਰ ਘੁੰਮਣ ਘੁੰਮਣ ਕਿੱਥੇ ਜਾਂਦੇ ਹੋ?
ਬਸ ਜੀ ਚੰਡੀਗੜ੍ਹ ਹੈ ਜੀ ਆਪਣਾ ਮੇਨ, ਬਾਕੀ ਜੇ ਸਲਾਹ ਮੰਨਦੀ ਹੈ ਪਹਾੜਾਂ ਵੱਲ ਮਾੜਾ ਮੋਟਾ ਜਾ ਜਾਂਦੇ ਆ ਜੀ।
ਬਾਪੂ ਜੀ ਨੂੰ ਪਾ ਦਈਏ ਸਿਫਾਰਸ਼ ਫਿਰ ਤੁਹਾਡੀ?
ਹਾਂ, ਨਾ ਜੀ ਨਾ, ਕੋਈ ਨਾ।
ਦੇਖ ਲਓ ਬਾਪੂ ਜੀ ਸਾਹਮਣੇ ਬੈਠੇ।
ਹਾਲੀ ਤਾਂ ਜੀ ਜ਼ਮੀਨ ਕੀ ਵੰਡ ਵੀ ਨਹੀਂ ਹੋਈ, ਬਾਪੂ ਨੇ ਏਦਾਂ ਹੀ ਬੇਦਖਲ ਕਰ ਦੇਣਾ ਜੀ।
ਚੱਲ ਆ ਜਾ ਬਾਈ, ਫਿਰ ਆਪਾਂ ਚੱਲੀਏ ਬਾਪੂ ਜੀ ਕੋਲ। ਚਲ ਆ ਫਿਰ, ਆ ਜਾਓ ਆ ਜਾਓ ਆ ਜਾਓ, ਆ ਜਾਓ ਬਾਪੂ ਜੀ ਕੋਲ ਚੱਲਦੇ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੁਣ ਲਈਆਂ ਮੁੰਡੇ ਦੀਆਂ ਗੱਲਾਂ?
ਹਾਂਜੀ।
ਫਿਰ ਹੁਣ ਕੀ ਪਲਾਨ ਆ ਤੁਹਾਡਾ?
ਜਿਸ ਤਰ੍ਹਾਂ
ਬੇਦਖਲ ਕਰਨਾ ਜਾਂ ਰਿਸ਼ਤਾ ਮਨਜ਼ੂਰ ਆ?
ਨਾ, ਰਿਸ਼ਤਾ करेंगे ਜੀ।
ਹੈ ਜੀ?
ਰਿਸ਼ਤਾ करेंगे ਜੀ।
ਉਦੋਂ ਪਹਿਲਾਂ ਮਾਰ ਕੁੱਟ ਹੋਣੀ ਹੈ ਜਾਂ ਪਿਆਰ ਮੁਹੱਬਤ ਇਹਨੂੰ ਦੇਣਾ ਕਿ ਨਹੀਂ ਦੇਣਾ?
ਨਾ ਨਾ। ਦੇਣਾ ਜੀ।
ਬਾਪੂ ਵਾਲਾ ਵੀ ਆਹ ਤੂੰ ਉਹ ਤੇ ਲੱਗਿਆ ਟੀਵੀ ਦੇ ਮੂਹਰੇ।
ਹਾਂ, ਦੇਣਾ। ਨਾ, ਦੇਣਾ ਜੀ, ਦੇਣਾ।
ਫਿਰ ਕਿਵੇਂ ਕਟਾਈ ਕਿਵੇਂ ਕਰਨੀ ਹੁਣ ਦੱਸੋ? ਹੁਣ ਤੁਹਾਨੂੰ ਪਤਾ ਲੱਗ ਗਿਆ ਮੁੰਡੇ ਦੀ ਗੱਲਬਾਤ ਹੈਗੀ, ਚਲੋ ਬਾਕੀ ਰਿਸ਼ਤੇ ਵਾਲਿਆਂ ਨੂੰ ਤੁਸੀਂ ਦੇਤਾ ਜਵਾਬ, ਹੈ ਨਾ ਜੀ, ਵੀ ਹੋਰ ਰਿਸ਼ਤੇ ਵਾਲਿਆਂ ਨੂੰ ਤਾਂ ਹੁਣ ਕਰਨਾ ਨਹੀਂ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਫੋਟੋ ਫੋਟੋ ਦਿਖਾਈਏ ਕਿ ਨਹੀਂ ਅਜੇ?
ਨਾ, ਦਿਖਾਈ ਨਹੀਂ ਜੀ।
ਮੇਰੇ ਬੱਚੇ ਨੂੰ ਹਰ ਮੇਰੀ ਬਹੂ ਨੂੰ ਇਨਕੀ ਸੇਵਾ ਕਰਾ ਬਹੂ।
ਠੀਕ ਹੈ ਜੀ।
ਹਾਂ, ਜਿਤਨਾ ਹੀ ਮੇਰੀ ਹੋ ਰਹੀ ਸੇਵਾ ਇਤਨੀ ਮੇਰੀ ਪੋਤੇ ਕੀ ਬਹੂ ਕਰਾ।
ਜੀ ਠੀਕ ਹੈ ਜੀ।
ਇਹਨੂੰ ਰੋਟੀ ਪਾਣੀ ਸਾਰੀ ਚੀਜ਼ਾਂ ਮਿਲਾ।
ਠੀਕ ਹੈ ਜੀ।
ਹਾਂ।
ਫਿਰ ਵਿਚੋਲਣ ਬੇਬੇ ਜੀ ਤੁਸੀਂ ਬਣੋਗੇ?
ਹੈਂ?
ਵਿਚੋਲਣ ਤੁਸੀਂ ਬਣੋਗੇ ਆਪਣੇ ਦੋਤੇ ਦੀ, ਪੋਤੇ ਦੀ?
ਵਿਚੋਲਣ ਕਿ ਵਿਚੋਲਣ ਤੋਂ ਘਰ ਮਾ ਕਿਆ ਵਿਚੋਲਣ ਬਾਈ?
ਹਾਂ। ਨਹੀਂ ਫਿਰ ਵੀ ਚਲੋ।
ਮੈਂ ਕਨੌੜ ਤੇ ਤਾਂ ਬਥੇਰੇ ਰਿਸ਼ਤੇ ਆ ਰਹੇ ਨੇ, ਨਹੀਂ ਲੰਦੇ ਮੇਰੇ ਕਨੌੜ ਪਿਓ ਕੇ ਬਾਈ।
ਅੱਛਾ ਜੀ।
ਹਾਂ, ਨਹੀਂ ਲੰਦੇ, ਮੰਨਦੇ ਨਹੀਂ ਹਮ।
ਉਹ ਮੰਨਣਾ ਹੁਣ ਬੇਬੇ ਕਿੱਥੇ ਆ, ਮੰਨੀ ਤਾਂ ਬੈਠੇ ਹੋ ਪਹਿਲਾਂ ਹੀ ਹੋਰ।
ਨਾ ਕਨੌੜ ਤੇ ਤਾਂ ਬਾਈ ਹਮ ਲੰਦੇ ਨਹੀਂ, ਮੈਂ ਕਨੌੜ ਕੀ
ਹੁਣ ਤੁਹਾਡੇ ਰਿਸ਼ਤਾ ਥੋੜੀ ਲੈਣਾ, ਉਹ ਤਾਂ ਆਪ ਲੱਭੀ ਬੈਠਾ ਕੁੜੀ।
ਆਹੋ ਚੱਲ ਉਹ ਤਾਂ ਠੀਕ ਹੈ, ਉਹ ਬਾਹਰ ਕਾਲਜਾਂ ਮਾ ਜਹਾ ਬਾਈ ਪੜਨ ਜਾ ਰਿਹਾ, ਮੈਂ ਪੇਪਰ ਦੇ ਰਿਹਾ, ਮੈਨੂੰ ਕਿਹੜਾ ਪਤਾ ਬਾਈ, ਮੈਂ ਕਹਿੰਦੇ ਉਹ ਗਏ ਲਾ ਮੈਂ ਇਸਕੀ ਪੁੱਤੇ।
ਜੇ ਪਤਾ ਲੱਗਿਆ ਜੇ ਪਹਿਲਾਂ ਪਤਾ ਸੀ?
ਨਾ ਜੀ, ਮੈਨੂੰ ਤਾਂ ਕੋਈ ਨਹੀਂ ਪਤਾ ਨਹੀਂ, ਪਹਿਲਾਂ ਕੋਈ ਪਤਾ ਨਹੀਂ।
ਨਹੀਂ, ਮੁੰਡਿਆਂ ਦੀ ਮਾਤਾ ਨਾਲ ਵਧੀਆ ਬਣਦੀ ਹੁੰਦੀ ਆ।
ਦੱਸਦਾ ਨਹੀਂ ਮੈਨੂੰ ਪਤਾ, ਮੈਂ ਤਾਂ
ਨਾ ਜੀ, ਕੋਈ ਬਾਤ ਨਹੀਂ ਐਸੀ ਕੋਈ।
ਹਾਂਜੀ
ਮੈਨੂੰ ਪੁੱਛ।
ਹਾਂਜੀ, ਹੁਣ ਤੁਸੀਂ ਚਲੋ ਤੁਹਾਡੇ ਕੋਲ ਆ ਗਏ।
ਹਾਂ, ਮੈਨੂੰ ਪਤਾ, ਮੈਂ ਤੈਨੂੰ ਕਹੀ ਜਾਂਦੀ ਮੇਰੀ ਮੁਲਾਕਾਤ ਕਰਾ।
ਅੱਛਾ ਜੀ। ਅੱਛਾ ਜੀ।
ਕਿੰਨੀ ਵਾਰੀ ਕਹਿੰਦੇ ਦੱਸਦਾ ਨਹੀਂ ਹੈਗਾ, ਮੈਂ ਤਾਂ ਫੋਨ ਚੈੱਕ ਕਰਦੀ ਆ।
ਠੀਕ ਹੈ ਜੀ। ਅੱਛਾ ਜੀ।
ਹਾਂ, ਮੈਨੂੰ ਤਾਂ ਕਰਕੇ ਪਤਾ, ਮੈਂ ਤੈਨੂੰ ਪਹਿਲਾਂ ਹੀ ਕਹਿ ਦਿਆ ਵੀ ਇਹਦੀ ਵੀ ਸਹੇਲੀ ਹੈਗੀ ਹੈ।
ਅੱਛਾ ਜੀ। ਅੱਛਾ ਜੀ।
ਹਾਂ, ਆਪ ਨਹੀਂ ਇਹ ਦੱਸਦਾ, ਹੁਣ ਦੱਸਿਆ ਨਾ, ਪਹਿਲਾਂ ਮੁੱਕਰ ਗਿਆ ਤਾਂ ਨਾ।
ਹਾਂਜੀ, ਪਹਿਲਾਂ ਮੁੱਕਰ ਗਿਆ ਫਿਰ ਬਾਅਦ ਚ ਦੱਸਿਓ।
ਹਾਂ, ਫੇਰ ਮੈਂ ਕਿਹਾ ਨੀ ਵੀ ਇਹਨੂੰ ਵੀ ਪੁੱਛ।
ਇਹ ਸੀ ਪਿੰਡ ਜੰਗਪੁਰੇ ਦੀਆਂ ਯਾਦਾਂ। ਬਜ਼ੁਰਗਾਂ ਨੇ, ਨੌਜਵਾਨਾਂ ਨੇ ਆਪਣੀ ਜ਼ਿੰਦਗੀ ਦੀਆਂ ਯਾਦਾਂ ਸਾਂਝੀਆਂ ਕੀਤੀਆਂ। ਆਓ ਵੱਧਦੇ ਹਾਂ ਹੁਣ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਸਿਕੰਦਰ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, PTC news, Jangpura.